ਵੀ ਇਹਦੇ 'ਚ ਜੀ ਅਸੀਂ ਪਝੱਤਰ ਸੌ ਵਾਲਾ ਪਾਤਾ, ਪਰ ਉਹ ਤੁਹਾਨੂੰ ਦੱਸਦੀ ਵੀ ਹੈ ਨਾ, ਪਝੱਤਰ ਸੌ 'ਚ ਵੀ ਉਹੀ ਮੰਨ ਲਓ ਪਿਸਟਨ ਦਾ ਬੋਰ ਉਹੀ ਹੈ ਮਿੱਤਰੋ।
ਪਿਸਟਨਾਂ ਦਾ ਸਾਈਜ਼ ਸੇਮ ਹੈ ਇਹਨਾਂ ਦਾ।
Holland ਦਾ ਭਾਵੇਂ ਪੈਂਹਠ ਸੌ ਲੈ ਲਓ ਤੇ ਭਾਵੇਂ ਪਝੱਤਰ ਸੌ ਲੈ ਲਓ, ਛਪੰਜਾ ਵੀਹ ਲੈ ਲਓ।
ਇਹਦੇ ਉਤਲੇ ਪਾਸੇ ਸਪੇਸ ਵੀ ਆ ਗਈ ਨਾ ਦੋ ਨੰਬਰ ਤੇ।
ਹੂੰ ਆਹ ਜਮਾਂ ਟੌਪ ਤੇ ਆ ਗਿਆ ਨਾ। ਇਹਦੇ ਤਾਂ ਸਪੈਸ਼ਲ ਜਿਹੜਾ ਰਿੰਗ ਦੇ ਨਾਲ ਆ ਵੇਖੀ, ਜਿਵੇਂ ਪਿੱਤਲ ਦੀ ਹੁੰਦੀ ਨਾ ਚਿਲਕੀ।
ਹਾਂ, ਬੀ ਐਮ ਲਿਖਿਆ
ਤੇ ਜਾਣੀ ਏਜੰਸੀ 'ਚ ਇਹਨਾਂ ਨੇ ਵੀ ਸੀ ਐਨ ਐਚ ਨਹੀਂ ਹੈਗਾ ਹੈ। ਹੂੰ ਵੀ ਇਹ ਵੀ ਗਾਂ ਬੀ ਐਮ।
ਨਾ ਨਾ, ਬੀ ਐਮ ਤੋਂ ਲਈ ਇਹਨਾਂ ਨੇ। ਬੀ ਐਮ ਆਪਾਂ ਊਂ ਵੀ ਲੈ ਸਕਦੇ ਹਾਂ।
ਅੱਛਾ, ਬੀ ਐਮ ਦੀਆਂ ਲੈਣੀਆਂ, ਉਹ ਸਸਤੀਆਂ ਪੈਣੀਆਂ,
ਹਾਂ, ਆਪਾਂ ਕਿਰਲੋਸਕਰ ਲੈ ਸਕਦੇ ਹਾਂ, ਆਪਾਂ ਬਨਾਰਾ ਦੀਆਂ ਲੈ ਸਕਦੇ ਹਾਂ।
ਉਹਦੇ ਨਾਲ ਰੇਟ ਘੱਟ ਜੂਗਾ।
ਹਾਂ, ਅੱਠ ਸੌ ਪਚਵੰਜਾ ਖੁੱਲਿਆ ਪਿਆ ਆ।
ਹਾਂ,
ਇਹਦੇ ਤੇ ਓਵਰ ਸਾਈਜ਼ ਪਿਸਟਨ ਨਹੀਂ ਆਇਆ ਵੱਡਾ, ਪੈਂਤੀ ਤਾਂ ਪੈ ਜਾਂਦੇ ਅੱਠ ਸੌ ਪਚਵੰਜਾ ਵਾਲੇ, ਬਣ ਜਾਂਦਾ ਅੱਠ ਸੌ ਪਚਵੰਜਾ।
ਅੱਛਾ,
ਇਹਦੇ 'ਚ ਹੋਰ ਵੱਡਾ ਨਹੀਂ ਬੋਰ ਪੈਂਦਾ ਉਹਦਾ ਜਿਹੜਾ ਨੌ।
ਇਹ ਵੱਡਾ ਨਹੀਂ, ਇਹਨੂੰ ਓਰੀਜਨਲ ਹੀ ਰੱਖਣਾ ਪਊਗਾ। ਇੰਜਣ ਹੀ ਆ ਜੜਦੇ ਫੇਰ ਯਾਰ, ਵੱਡਾ ਨਾਲੇ ਦਾ ਚਾਰ ਸਿਲੰਡਰ, ਇੱਕ ਸੌ ਪੰਜ ਦੇ ਪਿਸਟਨ ਨੇ।
ਹਾਂ, ਇਹ ਆ ਜੇਸੀਬੀ ਵਾਲਾ ਇੰਜਨ ਲਿਆਓ, ਤਿਆਰ ਹੋ ਜਾਂਦਾ।
ਇਹ ਇਹ ਕਿਹੜੇ Tractor ਦੇ ਆ? ਅੱਛਾ, ਜੇਸੀਬੀ ਵਾਲੇ ਇੰਜਣ ਦਾ ਹੈ ਜੀ। ਤੇ ਆਹ ਚੀਜ਼ਾਂ Holland ਦੀਆਂ ਵੇਖੋ ਤੁਸੀਂ, ਪੈਕਿੰਗ ਆਉਂਦੀ ਆ। ਲੈ ਕਿੱਡੀ ਸੋਹਣੀ ਪੈਕਿੰਗ ਆਈ ਹੈ। ਕੀ ਉਹ ਕਣਕ ਬਾਈ ਦਿਖਾ ਦਿੰਦੇ ਆ ਤੁਹਾਨੂੰ। ਐਂ Tractor ਦੀਆਂ ਲੀਹਾਂ ਪੰਗਾ ਹੋਈਆਂ, ਆਹ ਹਾਲਾਤ ਹੈ ਜੀ। ਲੈ ਵੀ ਮਿੱਤਰ ਪਿਆਰਿਓ, ਕਹਿੰਦੇ ਲੱਗੇ ਆ ਕਰਨ ਸਪਰੇ ਐਕਸਲ ਸੁਪਰ ਸੀਡਰ ਨਾਲ ਬਜਾਂ ਦਾ ਆਹ ਕਣਕ ਵਿੱਚ ਵਿੱਚ। ਆਹ ਇਹਦਾ ਆਹ ਫਾਇਦਾ ਖੇਤ, ਇਹਦਾ ਸਾਰੀ ਉਮਰ ਦਾ ਕੋੜ ਨਿਕਲ ਗਿਆ। ਪਿਸਟਨ ਦੇਣੇ ਮਿੱਤਰੋ, ਏਜੰਸੀ ਜਾਈ ਆ।
ਚੱਲ ਸੋਨੀ।
ਆਪਣੇ ਦੇ ਵੀ ਆਈ ਆਈ ਸੀ ਕੋਈ ਕੋਈ ਮਾੜਾ ਮੋਟਾ ਅੰਤਰ ਪਿਆ, ਵੇਖਾਂ ਫੋਟੋ।
ਵੇਖੀ ਨੀ ਉਹਨੂੰ।
ਫੋਟੋ ਆ ਜਾਂਦਾ ਸੀ ਉਹਦਾ ਵੀ।
ਉਹਦਾ ਆਉਂਦਾ ਜਮਾਂ ਨੇੜੇ ਤੇੜੇ ਬਣਿਆ ਵੀ ਦੂਜੂ ਆਉਂਦਾ
ਹੂੰ ਇਹ ਤਾਂ ਜਮਾਂ ਹੀ ਫਿਰ ਨੇੜੇ ਆ ਗਿਆ ਨਾ।
ਪੈਸੇ ਟੱਪ ਆਉਂਦਾ।
ਸੌ ਬੋਰ ਵਾਲਾ ਹੈ ਤਾਂ ਇੱਕ ਸੌ ਚਾਰ ਹੀ ਹੈ, ਟਰਬੋ ਵਾਲਾ।
ਹੂੰ ਨਹੀਂ, ਇੱਕ ਸੌ ਚਾਰ ਹੀ ਹੈ।
ਇਹ ਟਰਬੋ ਨੋਨ ਟਰਬੋ ਹਨਾ, ਆਹ ਨੋਨ ਟਰਬੋ।
ਹੂੰ ਟਰਬੋ 'ਚ ਆ ਗਿਆ ਨਾ, ਇਹਦਾ ਟੋਆ ਜਿਹਾ ਵੀ ਬਦਲ ਗਿਆ, ਟੋਆ ਦਾ ਫਰਕ ਪੈ ਗਿਆ।
ਦੇਖ ਉਹ ਕਾ
ਹਾਂ, ਵਾਹ ਵਾਹ, ਤਾਂ ਪਿਆ ਵੱਡਾ ਹੋ ਗਿਆ।
ਹੂੰ
ਉਹ ਫਰਕ ਹੈ ਇੱਥੇ
ਹੂੰ ਫਰਕ ਬਹੁਤ ਆ।
ਆਹ ਬ੍ਰਿਜ ਵਾਲੀ ਸਾਈਡ ਨੂੰ ਆਹ ਥੋੜਾ ਘੱਟ ਆ।
ਵਿਚਾਲ ਇਹਦੇ ਉਤਲੇ ਪਾਸੇ ਸਪੇਸ ਵੀ ਆ ਗਈ ਨਾ ਦੋ ਨੰਬਰ ਤੇ।
ਹੂੰ ਆਹ ਜਮਾਂ ਟੌਪ ਤੇ ਆ ਗਿਆ ਨਾ। ਇਹਦੇ ਤਾਂ ਸਪੈਸ਼ਲ ਜਿਹੜਾ ਰਿੰਗ ਦੇ ਨਾਲ ਆ ਵੇਖੀ, ਜਿਵੇਂ ਪਿੱਤਲ ਦੀ ਹੁੰਦੀ ਨਾ, ਚਿਲਕੀ ਵੀ ਜਾਂਦੀ ਕਿਨਾਰੀ ਬਈਆ, ਇਹਦੀ ਸੈਂਪਲ ਆ ਗਈ।
ਹੂੰ ਹੂੰ ਪਿੱਤਲ ਦੀ ਹੈ ਇਹ।
ਹਾਂ,
ਉਹ ਵੇਖੀ ਜਿਵੇਂ ਕਾਰਗੋ ਤੇ ਨਹੀਂ ਆਉਂਦਾ, ਉਹਦੇ ਵਿਚਾਲੇ ਸਪੇਸ ਇੱਥੇ ਡਾਊਨ ਉਹਦੇ ਵਾਂਗੂ ਹੀ ਆ।
ਅੱਛਾ, ਹਾਂ ਉਹ ਦੇਖੀ ਆ।
ਵੇਖੀ ਮਾੜੀ ਫੋਟੋ ਦੇਖੀ ਉਹਦੇ ਕੋਲ। ਹੂੰ।
ਲੈ ਮਿੱਤਰ, ਇੱਥੇ ਪੁੱਛਣਾ ਸੀ ਆਪਾਂ, ਕੀ ਕਹਿੰਦੇ ਹੁੰਦੇ ਆ, ਪਿਸਟਨ ਦੇਖਣਾ ਸੀ ਇੱਕ ਤਾਂ Holland ਦੇ ਟਰਬੋ ਤੇ ਨਾਨ ਟਰਬੋ ਦੇ ਕੀ ਅੰਤਰ ਹੈ। ਬਾਕੀ ਹੁਣ ਬਣਾਉਣੇ ਵਿਚਾਰ ਯਾਰ, ਕਿਵੇਂ ਕਰੀਏ, ਕੋਈ ਸਮਝ ਨਹੀਂ ਆ ਰਹੀ। ਉਲਝਦੇ ਤੁਰੇ ਜਾਂਦੇ ਉਲਝਦੇ।
ਇਹ ਤਾਂ ਜਿੰਨੀ ਸਲਾਹ ਉਹਨਾਂ ਉਲਝਣ ਤਾਂ ਬਣਨੀ ਹੈ।
ਉਹ
ਜਦੋਂ
ਪਟਿਆਲੇ ਗੇੜਾ ਕੱਢਣ ਦਾ ਕੋਈ ਹਰਜ ਨਹੀਂ।
ਜਾਂ ਤਾਂ
ਪਟਿਆਲਾ ਵੀ ਠੀਕ ਆ, ਪਰ ਪਟਿਆਲੇ ਦੀ ਮਾਰਕੀਟ ਨੂੰ ਮੈਂ ਨਾ ਭੈਣ ਦੇਣਾ ਅੰਬਰ ਅੰਬਰਸਰ ਹੋਰ ਮਾਰਕੀਟ ਵੇਖੀ ਜਾ, ਜਿੱਥੇ ਮੰਨ ਲਾ ਗਾਹਕ ਘੱਟ ਪੈਂਦਾ, ਸੁਣਵਾਈ ਉੱਥੇ ਹੁੰਦੀ। ਲਓ ਜੀ, ਦਿਨ ਦੂਜਾ ਤੇ ਆਪ ਤੇ ਵੀ ਕੱਢਿਆ ਪਿਆ, ਕਰੈਂਕ ਕਰੂੰਕ ਓਕੇ ਕਰੀ ਪਈ ਹੈ। ਹੁਣ ਸਾਡੀ ਪਿਸਟਨਾਂ ਤੇ ਗੱਡੀ ਅੜੀ ਖੜੀ ਆ, ਪਿਸਟਨ ਮਿਲਣ ਤਾਂ ਫੇਰ ਹੀ ਆ। ਸਾਰਾ ਵਿਚਾਰਾ ਟੋਕਰੇ 'ਚ ਪਾਇਆ ਪਿਆ।
ਲੈ ਵੀ ਮਿੱਤਰ ਪਿਆਰਿਓ, ਕਹਿੰਦੇ ਲੱਗੇ ਆ ਕਰਨ ਸਪਰੇ ਐਕਸਲ ਸੁਪਰ ਸੀਡਰ ਨਾਲ ਬਜਾਂ ਦਾ। ਆਹ ਕਣਕ ਵਿੱਚ ਵਿੱਚ ਮਗਰ ਉੱਗ ਰਹੀ ਹੈ, ਬਾਕੀ ਕਣਕ ਦੀ ਫੋਟ ਠੀਕ ਹੈ। ਇੰਨੀ ਕੁ ਡੰਡੀ ਪੈ ਰਹੀ ਹੈ, ਪਰ ਕੋਈ ਗੱਲ ਨਹੀਂ, ਡੰਡੀ ਪੈ ਜੇ ਤਾਂ ਪਰ ਇਹਦੇ ਨਾਲ ਸਪਰੇਅ ਸੋਹਣੀ ਹੋ ਜਾਂਦੀ ਹੈ। ਬਾਕੀ ਆਪਦਾ ਸਮਾਂ ਜਿਹਾ ਹੈ ਨਹੀਂ ਸੀ, ਥੋੜਾ ਜਿਹਾ ਮਜਬੂਰੀ ਸੀ। ਤੇ ਇਹ ਕਣਕ ਆਪਣੀ ਲੇਟ ਬੀਜੀ ਹੈ, ਇਹ ਤਾਂ ਮੰਨੋ ਤੁਸੀਂ ਬਾਸਪਤੀ ਵਾਲੀ ਆ ਤੇ ਕਾਫੀ ਲੇਟ ਹੋ ਗਏ ਸੀ। ਹੁਣ ਇਹਦੇ 'ਚ ਕਰ ਰਹੇ ਆ ਆਪਾਂ ਐਕਸੀਅਲ, ਤੇ ਪਹਿਲਾਂ ਉਹ ਕੱਲੀ ਕਰੀ ਸੀ, ਹੁਣ ਵਿੱਚ ਉਹਦੇ ਇੱਕ ਟੌਪ ਦਾ ਪੈਕਟ ਪਾ ਰਹੇ ਆ ਕਿੱਲੇ ਦਾ। ਪਹਿਲਾਂ ਉਹ ਕੱਲੀ ਐਕਸੀਅਲ ਕਰੀ ਸੀ ਥੋੜੇ ਜਿਹੇ ਥਾਂ 'ਚ, ਪੰਜ ਸੱਤ ਕਿੱਲਿਆਂ 'ਚ। ਤੇ ਬਾਕੀ ਇਹਦੇ ਉੱਪਰ ਖੜੇ ਆ, ਇਹਦੇ ਬਹਿਣ ਨੂੰ ਸਾਲੇ ਦੇ ਥਾਂ ਨਹੀਂ ਹੁੰਦਾ, ਆਹ ਖੁੱਭੀ ਜਾਂਦਾ ਹੁੱਡ ਜਿਹਾ। ਤੇ ਇੱਥੋਂ ਤਾਂ ਫੀਲਿੰਗ ਆਏ ਆਉਂਦੀ ਜਿਵੇਂ ਟੈਂਕ ਨਹੀਂ ਲਈ ਜਾਂਦੇ ਹੁੰਦੇ, ਆਕਰਮਨ ਕਰਨ ਚੱਲੇ ਹੋਈਏ ਫਿਲਮਾਂ ਜਾਂਦੇ ਹੁੰਦੇ, ਆਕਰਮਨ ਦਾਏਂ ਦਾਏਂ ਮੋੜ ਦੇ। ਠੀਕ ਹੈ ਯਾਰ। ਉਹ ਜੋ ਪਹਿਲਾਂ ਵਾਹਣ ਕਰਿਆ ਉਹ ਆਪਣੀ ਬੈਟਰੀ ਵਾਲੀ ਡਰੰਮੀ ਨਾਲ ਕਰਿਆ, ਉਹਦੇ ਨਾਲ ਰਿਜ਼ਲਟ ਬਹੁਤ ਚੰਗਾ ਆਉਂਦਾ। ਪਰ ਹੁਣ ਇਹਦੇ ਨਾਲ ਵੀ ਵੇਖ ਲਈਏ ਰਿਜ਼ਲਟ ਕਿਵੇਂ ਆਉਂਦਾ। ਇੰਨੀ ਤਾਂ ਡੰਡੀ ਪੈਂਦੀ ਹੈ ਵੀ ਮੱਥੇ ਤੇ ਤਾਂ ਕਣਕ ਸੰਘਣੀ ਵਾਲੀ ਹੋ ਜਾਂਦੀ ਹੈ। ਬਾਕੀ ਕਣਕ ਆਪਣੀ ਕੁੱਲ ਮਿਲਾ ਕੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੋ ਗਈ, ਪਹਿਲਾਂ ਕੁਛ ਨਹੀਂ। ਟੈਂਕ ਤੋਂ ਬਾਹਰ ਆਉਂਦੇ ਹੋਏ ਫੌਜੀ ਆਕਰਮਣ ਕਰ ਦਿਓ। ਇੱਥੋਂ ਤੇ ਐਂ ਲੱਗਦਾ ਵਿਚਾਲੇ ਖੜਿਆਂ ਤੋਂ ਤਾਂ ਜਿਵੇਂ ਉਹ ਸੱਚੀ ਐ ਖੜੇ ਹੁੰਦੇ ਆ ਲਈ ਉਹ ਸਟੇਟ ਗਨ। ਸੇਖੋ ਸਾਹਿਬ ਲਾਈਟਾਂ ਕਿਵੇਂ ਰੱਬ ਨਹੀਂ ਕਰ ਰੱਖੀਆਂ ਕਿ ਦਰਖਤਾਂ ਨਾਲ ਵੱਜ ਜਾਂਦੀਆਂ ਆ? ਮੱਥੇ ਦੇ ਦੂਰੀ ਨਾ ਆਉਂਦੇ ਮੇਰਾ ਵੀਰ, ਕੁਛ ਨੀ ਹੁੰਦਾ। ਚੰਗਾ ਇੱਥੇ ਗੇਅਰ ਛੋਟਾ ਰੱਖ ਓਏ, ਓਏ ਗੁੱਲੀ ਡੰਡਾ ਆ ਗਿਆ। ਇੱਥੇ ਛੋਟਾ ਰੱਖ ਗੇਅਰ, ਐ ਨਵਾ ਦੇ ਇੱਥੇ ਤਾਂ। ਆਹ ਵੇਖ ਕਿੱਡੀ ਪਾਂ ਤਕੜੀ ਐ, ਆਹ ਵੇਖ ਇੱਥੇ ਜਿਹੜਾ ਫੁੱਲ ਕਰ ਲਾ, ਹੋਰ ਹੌਲੀ ਕਰ ਲਾ, ਤੋਰਾ ਤੋਰਾ ਹੌਲੀ ਕਰ ਲਾ, ਹੌਲੀ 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 ਹੌਲੀ। ਹੁਣ ਐ ਲੱਗਦਾ ਪੈਂਦੀ ਨੀ ਇਹਦੇ ਤੇ ਜਾਣੀ।
ਹਾਂ।
ਲਾਈਟ ਦੇ ਕਿੱਧਰ ਨੂੰ ਜਾਂਦੀ। ਆਹ ਆਹ ਫਾਇਦਾ ਖੇਤ ਪਏ ਦਾ, ਕੋਈ ਤੁਸੀਂ ਮੋਟਰ ਦੀ ਵੀ ਲਾਈਟ ਨਹੀਂ ਵੇਖਣੀ, ਉਹ ਨਹੀਂ ਵੇਖਣਾ ਨਾ ਨਹਿਰ ਤੋਂ ਪਾਣੀ ਲਿਆਉਣਾ ਪੈਣਾ, ਜਮਾਂ ਤਾਜ਼ੇ ਪਾਣੀ ਨਾਲ ਕਰਾਈ ਜਾਂਦੇ। ਆਹ ਵਿਚਾਰੇ ਵੈਡਿੰਗ ਵਾਲਿਆਂ ਦਾ ਸਾਨੂੰ ਫਾਇਦਾ, ਸੁੰਡ ਪੈ ਗਿਆ ਸਾਡੇ ਕੋਲ ਹੀ ਪਿਆ ਨਾ, ਉਹ ਵਿਚਾਰੇ ਲੈਣਾ ਨਾ ਅਸੀਂ ਕੋਈ ਲੈਣਾ। ਇਹ ਵੈਡਿੰਗਾਂ ਦੇ ਬੰਦਿਆਂ ਦਾ ਰਹਿ ਗਿਆ ਪਾਣੀ ਵਾਲੀ ਟੈਂਕੀ 'ਚ। ਉਹ ਚੱਲੀ ਜਾਂਦਾ।
ਇੱਥੇ ਭਰਾਵਾ ਸੌ ਸੌ ਕਿੱਲੇ ਵਾਲੇ ਨਹੀਂ ਛੱਡਦੇ ਮੋਟਰਾਂ ਨੂੰ ਥਾਂ। ਆਪਣਾ ਏਰੀਆ ਹੀ ਉਹ ਜ਼ਿਆਦਾ, ਕੀ ਕਰੀਏ, ਏਰੀਆ ਸਾਰਾ ਤਾਂ ਨਹੀਂ।
ਉਹ ਇੰਨਾ ਯਾਰ ਏਰੀਆ ਹੈ ਜਿਹੜਾ ਨਹਿਰ ਤੇ ਡਿਪੈਂਡ ਹੈ, ਇੱਕ ਚੀਜ਼ ਹੋਰ ਵੀ ਆ।
ਆਸੇ ਪਾਸੇ ਆਏ ਤਾਂ ਆਪਣੇ ਥੋੜੇ ਘਣੇ ਪਿੰਡਾਂ 'ਚ ਹੈਗੇ ਵਿੱਚ ਸ਼ੌਂਕੀ ਬੰਦੇ।
ਬਹੁਤ ਬੰਦੇ ਆ ਜਿਹੜੇ ਕੱਲਾ।
ਫੜ ਤੂੰ ਦਵਾਈ ਫੜ ਲੈ ਮੈਥੋਂ।
ਇੱਕ ਮਿੰਟ ਰੁਕ ਜਾ।
ਐਕਸੀਐਲ ਐਕਸੀਐਲ ਹੋ ਗਈ। ਲੈ ਬਾਲਟੀਆਂ 'ਚ ਲਾਦਾ ਵਿੱਚ ਟੌਪ ਦੇ ਪੈਕਟ ਨੌ ਕਿੱਲੇ ਜਗ੍ਹਾ, ਦਸ ਪੈਕਟ। ਆਹ ਤਾਂ ਇੱਥੇ ਮੁੱਦੀ ਮਾਰਦੀ ਆ ਬਸ। ਫੇਰ ਕਿਸੇ ਦਿਨ। ਹੁਣ ਤਾਂ ਕੋਰ ਲਾਉਣ ਵਾਲਾ ਟਾਈਮ ਵੀ ਗਿਆ, ਅੱਗ ਵੀ ਨਹੀਂ ਮਚਾਈ ਗਈ ਜੇਰੇ ਨਾਲ। ਆਹ ਪਿਆ ਤੇਰਾ ਫੁਹਾਰਾ, ਇਹ ਲੈ ਇੱਥੇ ਹੀ ਭੁੱਲ ਗਿਆ ਸੀ ਗਰੀਬਾ। ਲੈ ਫੜਾ, ਆਪਾਂ ਘੋੜਾ ਢੱਕ ਦੇਗੇ।
ਪਈ ਨੀ ਕਿੱਲ ਪੱਥਰੀ।
ਚੱਲ ਤੇਰੀ ਆ ਸੁੰਡੀ ਚ ਵੀ ਚੱਕ ਕੇ ਫੜਾਉਣ ਵਾਲੀ ਆ। ਮੈਂ ਤਾਂ ਹੋ ਗਿਆ ਕੰਮ ਕਰੇ ਹਨਾ, ਵਜਨ ਹੈਗਾ ਹੈ, ਪਾੜ ਲਗਾ ਹੀ ਪਈ ਨੂੰ ਹੋਵੇ। ਹਾਂ ਇਹ ਯਾਰ ਭਰਿਆ ਦਾ ਵਾਕਈ ਮਾੜੀ ਪਈ, ਉੱਤੋਂ ਦੀ ਲੰਘਾਉਣਾ ਔਖਾ। ਉਹ ਉੱਥੋਂ ਤਾਂ ਹੀ ਡਰਦਾ ਹੁੰਦਾ ਨਾ ਇਹ, ਉੱਥੋਂ ਭਰਿਆ ਹੀ ਇੱਕ ਦਿਨ ਤੇ ਉਹਦੇ ਆਖਿਆ ਉਹ ਪਈ ਤੇ ਕਿਵੇਂ ਜਾਊਗਾ। ਵਾਕਈ ਰਿਸਕ ਜਿਹਾ ਸਾਲੇ ਦਾ ਚਿੱਚੜ ਜਿਹੇ ਦਾ, ਮਗਰੋਂ ਨਾ ਚੱਕਿਆ ਜਾਏ ਕਿਤੇ। ਇਹ ਹੋ ਗਿਆ ਟਾਇਰ ਪੂਰੇ ਖਸਕਦੇ ਆ ਬਹੁਤ। ਉਹ ਉੱਤੋਂ ਛਲਕਦੀ ਗਈ ਆ ਓਏ, ਉੱਤੋਂ ਛਲਕਦੀ ਗਈ ਦਵਾਈ। ਵੀ ਪੁਲ ਬੰਦਾ ਦਿਖਾ ਦਈਏ ਸਾਨੂੰ, ਨਟਾਂ ਤੇ ਹੀ ਆ ਕੰਮ ਮਾੜੀ। ਵੇਖ
ਹੂੰ।
ਕਿਉਂ
ਇਹ ਚੱਕੀ ਨਹੀਂ ਜਾਂਦੀ ਬਾਬਾ ਇਹ ਨਾ ਇੰਨੀ।
ਇੰਨਾ ਉੱਚਾ ਰੱਖੀ ਬੈਠੇ ਆ, ਥੱਲੇ ਸਿੱਟ ਦੇਣਗੇ ਹਨਾ, ਫਿਰ ਸਪੇਸਰ ਜੇ ਕੱਢ ਦੇਣਗੇ ਸਾਰੇ।
ਹਾਂ,
ਆ ਜਿਹੜੀਆਂ ਲਾਲ ਗਾਡਰਾਂ ਇਹ ਵੀ ਨਿਕਲਣਗੀਆਂ ਥੱਲੋਂ ਮੇਰੇ ਹਿਸਾਬ ਨਾਲ।
ਇਹ ਤਾਂ ਨਿਕਲਣਗੀਆਂ।
ਹਾਂ ਇਹ ਨਿਕਲਣਗੀਆਂ, ਇਹ ਤਾਂ ਕੇਰਾਂ ਬੇਸ ਹੀ ਬਣਾਇਆ ਇਹਨਾਂ ਨੇ।
ਦੇਖ ਲੈਣਾ।
ਉਹ ਵੇ ਯਾਰ ਤੂੰ ਫੋਕ ਲੈਣ ਕਿੱਡੀ ਮੋਟੀ ਹੈ ਨਾ, ਤਾਂ ਤਾਂ ਜਾਂਦੇ।
ਹੂੰ। ਆਹ ਫਿਰ ਇਹ ਤੇ ਕਸੀ ਜਾਣਗੇ ਨਾ ਬੁਰਜੀਆਂ ਤੇ।
ਹੂੰ ਹਾਂ ਇਹਦਾ ਬਸ ਕੈਂਚੀਆਂ ਬਣ ਗਈਆਂ ਜਿਹੜੀਆਂ ਐ ਟੇਢੀ ਪੈ ਗਈ, ਇੱਕ ਦੂਜੇ ਦੇ ਦਬਾਅ ਪਾਈ ਰੱਖਣਾ ਇਹਨਾਂ ਨੇ, ਇਹਨੇ ਕਿੱਥੇ ਮਾਈਕਣਾ।
ਹਾਂ
ਇਹਦਾ ਸਾਰੀ ਉਮਰ ਦਾ ਕੋੜ ਨਿਕਲ ਗਿਆ ਆਪਣੇ, ਬਸ ਉਮਰ ਸਾਰੀ ਇਹ ਵੇਖ ਇਹ ਪੁਲ ਵੇਖਦੀ ਲੰਘੂਗੀ ਹੁਣ।
ਹਾਂ ਹਾਂ। ਇਹ ਰਾਹ ਤਾਂ ਵੀ ਪਰ ਇਧਰੋਂ ਹਾਂ ਉਹ ਚੱਕਿਆ ਨਾ, ਇਧਰੋਂ ਪਾਉਂਦੇ ਆਉਣਗੇ ਨਾਟ।
ਪਰ ਆਪਾਂ ਨੂੰ ਹਾਂ ਚੱਕਿਆ ਵਾ ਕਣਕ ਤੇ ਮਿੱਤਰਾ ਹੋ ਹੋ ਸਕਦਾ ਆਪਾਂ ਨੂੰ ਉੱਤੋਂ ਦੀ ਵੱਢਣੀ ਪਵੇ, ਇਹ ਟਾਈਮ ਬਹੁਤ ਲਾ
ਹੂੰ।
ये जो जाल है ये
ਦੇਣਗੇ। कोई टूल गिरने के लिए लगाया कि अगर आदमी भी गिर जाए रोकेगा ये?
आदमी भी रोक देगा, इतना पावरफुल लगती है। छलांग लगा के देखिए मड़ी जी। ਠੀਕ ਹੈ ਜੀ। ਵੀ ਵੀਰੋ, ਨੌਰੇ ਦਾ ਲਾਟਾ ਗੇਟ ਤੇ ਵਿਚਾਰਾ ਟਰਾਲੇ ਬਿਨਾਂ ਤੇ ਟਰੈਕਟਰ ਬਿਨਾਂ ਮੈਨੂੰ ਤਾਂ ਨੌਰਾ ਹੀ ਸੁੰਨਾ ਜਿਹਾ ਲੱਗੀ ਜਾਂਦਾ। ਇਹ ਸਾਹਮਣੇ ਆਪਣਾ ਘਰ ਆ ਛੋਟਾ ਜਿਹਾ, ਤੇ ਇਹਦੇ 'ਚ ਫਿਰ ਹਾਂ ਗੈਸ ਕਟ ਵੀ ਆ ਗਿਆ ਹੈ, ਸਾਰਾ ਕੁਝ ਹੀ ਆ ਜਾਊਗਾ। ਖੋਲ ਕੇ ਨਹੀਂ ਦੇਖ ਸਕਦੇ ਨਹੀਂ ਯਾਰ, ਕਿਤੇ ਘਾਟ ਵਾਧ ਨਾ ਹੋਵੇ ਕੋਈ।
ਵੀਰੇ ਕਿਹੜਾ ਦੇਸੀ ਆਈਟਮ ਹੈ, ਘੱਟ ਵੱਧ ਨਹੀਂ ਹੁੰਦੀ ਇਹ ਆਈਟਮ।
ਦੇਸੀ ਤਾਂ ਨਹੀਂ ਐ ਤਾਂ ਇਹ ਹੁਣ ਜਿਹੜੀ ਪਾਵਰ ਵਾਲੀ ਕਿੱਟ ਨਹੀਂ ਹੁੰਦੀ ਪਾਵਰ ਵਾਲੀ, ਉਹਦੇ ਵਿੱਚ ਕਲੰਪ ਹੀ ਨਹੀਂ ਆਈ ਸੀ, ਇੱਕ ਕਲੰਪ ਨਹੀਂ ਆਇਆ।
ਇੱਕ ਕਲੰਪ ਨਹੀਂ ਹੁੰਦਾ ਵੀਰੇ ਉਹਦੇ 'ਚ, ਹੁੰਦਾ ਹੀ ਨਹੀਂ, ਉਹ ਹੁੰਦਾ ਹੀ ਨਹੀਂ ਵੀਰੇ ਵਿੱਚ, ਉਹ ਲਹਿਦਾ ਲੈਣਾ ਪੈਂਦਾ ਐ ਵਾਲਾ, ਉਹ ਤਾਂ ਪਤਾ ਹੀ ਹੈ ਲਹਿਦਾ ਹੁੰਦਾ।
ਹਾਂ, ਇੱਕ ਕਲ ਉਹਦੇ ਵਾਲਾ ਪਾਵਰ ਵਾਲਾ, ਹਾਂ ਹਾਂ, ਉਹ ਬਹੁਤ ਭਕਾਈ ਹੋਈ। ਤੇ ਉਹ ਕਾਹਤੋਂ ਫਿਰ ਦਿੰਦੀ ਨਹੀਂ ਪੂਰਾ ਉਹਦੇ?
ਕੰਪਨੀ ਵੀਰੇ ਦਿੰਦੀ ਨਹੀਂ ਸ਼ੁਰੂ ਤੋਂ, ਇੱਕ ਪੀਸ ਦਿੰਦੀ, ਇੱਕ ਨਹੀਂ ਦਿੰਦੀ, ਉਹ ਤਾਂ ਪਤਾ ਹੀ ਹੈ।
ਵੇਖ ਲਾ ਹਨਾ। ਹਾਂ, ਇੱਕ ਪੀਸ ਦੇ ਦਿੰਦੀ ਹੈ ਟੈਂਕੀ ਦੇ ਇੱਕ ਪਾਸੇ ਦਾ, ਤੇ ਦੂਜਾ ਪਾਸਾ ਕਿੱਧਰ ਜਾਊਗਾ ਦੱਸ ਲੈਣ।
ਕਰਵਾਇਆ ਸੀ ਤੁਸੀਂ?
ਉਹ ਮੈਂ ਕਰਵਾਇਆ ਹੀ ਹੋ ਗਿਆ ਦੋ ਤਿੰਨ ਸਾਲ ਉਦੋਂ, ਫਿਰ ਇੱਥੇ ਬਹੁਤ ਭਕਾਈ ਹੋਈ। ਆਪਾਂ ਮੰਗਾਇਆ ਕੁਛ ਏਜੰਸੀ ਚੋਂ ਫੜਿਆ ਕਰਕੇ ਰੇਸ ਮੁੱਠਾ ਅੱਡਾ, ਬਹੁਤ ਭਕਾਈ ਹੋਈ ਆ।
ਨਹੀਂ ਹੀਟਰ ਪਾਈਪਾਂ ਲੈਣੀਆਂ ਵੀਰੇ ਕਿ ਕੀ ਲੈਣਾ ਹੈ?
ਪੀਣੀ ਚਾਹ ਪੀ ਲਓ ਚਲੋ।
ਥਰਮੋਸਟੇਟ ਹੋਲਡਿੰਗ ਲੈਣਾ, ਏਅਰ ਫਿਲਟਰ ਬਦਲਣਾ ਵੀਰੇ?
ਹਾਂ ਬਈ ਦੱਸੀ ਕਰਾਈ ਚੈੱਕ।
ਆਹ ਮੇਨ ਸੀਲ ਆ ਗਈ, ਆਹ ਟਾਈਮ ਸੀਲ ਆ ਗਈ, ਟਾਈਮ ਕਾਲੀ
ਆਹ ਮੇਨ ਸੀਲ ਆ ਗਈ, ਆਹ ਕਿਹੜੀ? ਅੱਛਾ ਟਾਈਮਿੰਗ ਵਾਲੀ ਆ ਗਈ, ਠੀਕ ਹੈ।
ਹਾਂਜੀ ਹਾਂਜੀ
ਆ ਜਾਨ ਟੱਪੇ ਆ ਗਏ ਸਾਰੇ।
ਜੈਨ ਜੂਨ ਆ ਗਏ ਸਾਰੇ। ਆਹ ਮੇਨ ਗੈਸ ਕੱਟ ਕਿਹੜਾ ਆ ਰਿਹਾ?
ਆਹ ਹੈਡ ਗੈਸਕਟ।
ਹੈਡ ਗੈਸਕਟ ਆ ਗਿਆ।
ਉਹ ਵੀ
ਹੈਲੋ,
ਤੇ
ਹੂੰ
ਸਮਾਨਾਂ ਦਾ ਦੇਖੋ ਯਾਰ, ਆਹ ਚੀਜ਼ਾਂ Holland ਦੀਆਂ ਵੇਖੋ ਤੁਸੀਂ, ਪੈਕਿੰਗ ਆਉਂਦੀ ਐ। ਲੈ ਕਿੱਡੀ ਸੋਹਣੀ ਪੈਕਿੰਗ ਆਈ ਹੈ।
ਵਾਲਾ ਮਹੀਨੇ ਬਾਅਦ ਫੜਾ ਦੀ ਵਾਲਾ ਕੋਈ
ਦੇਖੋ ਪੰਪ ਵਾਲਾ ਡਿਜ਼ਾਈਨ ਵੀ ਹੈਗਾ, ਆ ਵੀ ਹੈਗੀ ਆ। ਚੱਲ ਇਹਦੀ ਵੀ ਲੋੜ ਸੀ, ਇਹਦੀ ਵੀ ਲੋੜ ਸੀ ਆਪਾਂ ਨੂੰ, ਆ ਵੀ ਵਧੀਆ ਹੈ, ਕਿਉਂਕਿ ਆਪਾਂ ਟਰਬੋ ਲਾਉਣੀ ਇੱਥੇ, ਸਪਲਾਈ ਦੇਣੀ ਆ ਇਹਨੂੰ, ਸਪਲਾਈ ਬਦਲਣੀ ਨਾ।
ਮੈਂ ਵਾਲਾ ਮਹੀਨੇ ਨੂੰ ਫੜਾ ਦੀ, ਚੱਲੂਗਾ ਖਰੇ ਆ। ਇੱਕ ਐਂ ਤਾਂ ਕੋਈ ਨੀ ਵੀਰੇ, ਇੱਕ ਐਂ ਦੱਸੀ ਵਾਲਾ ਤੇਰੇ ਵਾਲੇ ਨੰਬਰ ਤੇ ਕੈਮਰਾ ਕੈਮਰੇ ਵਾਲਾ, ਤੇਰਾ ਮੋਬਾਈਲ ਕੈਮਰੇ ਵਾਲਾ ਕਿ ਸਾਦਾ ਹੈ?
ਬੜਾ ਕੰਮ ਲੋਟ ਆਇਆ ਯਾਰ।
ਉਹ ਮੈਂ ਕਿਹਾ ਨਹੀਂ ਤਾਂ ਤੈਨੂੰ ਫੋਟੋ ਭੇਜਦਾ ਥਰਮੋਸਟੇਟ ਬਾਡੀ ਦੀ।
ਪੈਕਿੰਗ ਤਾਂ ਯਾਰ ਬਾਹਲੀ ਸੋਹਣੀ ਕਰਦੀ ਆ, ਪੈਸੇ ਤਾਂ ਲੱਗ ਜਾਂਦੇ, ਖੋਲਣ ਦਾ ਸਵਾਦ ਆਈ ਜਾਂਦਾ। ਲੈ ਵੀ ਮਿੱਤਰੋ, ਪਹਿਲਾਂ ਇਹਦਾ ਹੈੱਡ ਹੁੱਡ ਬਦਲਣ ਦਾ ਇਰਾਦਾ ਹੀ ਆਪਣਾ ਕਵਾੜ ਗਾਣਾ ਭਾ ਨਹੀਂ ਬਣਿਆ, ਕਿਉਂਕਿ ਇੰਨਾ ਦਿਲ ਵੀ ਹਣੀ ਰੱਖੋ ਮਹਾਰਾਜ। ਆ ਰੀਨਲ ਸਾਢੇ ਤਿੰਨ ਸੌ ਰੁਪਈਆ ਮਹਿੰਗੀ ਪਈ ਆ ਆਪਾਂ ਨੂੰ Holland ਦੀ।
ਆ ਕੀ ਚੀਜ਼ ਪਈ ਨਾਲ?
ਸਪੈਸ਼ਲ ਟਰਬੋ ਵਾਲਾ ਮਗਲੈਲ ਪਾਉਣਾ, ਉਹ ਪਿਆ ਪੈਸਟਨ ਪੁਰਾਣਾ ਜਿਹੜੇ ਨਵੇਂ ਮੰਗਾਏ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਆਹ ਸਮਾਨ ਕੁਛ ਨਾ ਕੁਛ ਤਾਂ ਫੜੋ, ਮੈਂ ਪੱਟਾਂ ਦੇ ਜ਼ੋਰ ਤੇ ਠੱਲੀ ਬੈਠਾ।
ਇਹ ਕਿੰਨੇ ਕੁ ਭਾਰਾ?
ਆ ਜਾਵੜੂ ਇੱਥੇ ਨਹੀਂ ਲੱਗਣੀ ਐਡੀ ਗੱਡੀ ਹੈ ਨਹੀਂ ਨਾ ਵੀਰੇ ਇਹ।
ਆਹ ਲੈ ਜੂਗਾ। ਉਹ ਅਟਕਾ ਦੇ ਆ ਕੇ ਰੱਖ।
ਆਹ ਟਕਾ ਦੇ ਯਾਰ ਇਹਨੂੰ ਤਾਂ ਮੂਹਰੇ ਰੱਖ ਲੈ, ਵਿਹਲੇ ਤਾਂ ਹੈਗੇ। ਹਜੇ ਆਹ ਖਰਾਦ ਕੇ ਨੂੰ ਫੜਾਉਣਾ। ਖਰਚਾ ਜਿਹੜਾ ਬਾਬੇ ਉਹ ਇੱਥੇ ਵੀਹ ਹਜ਼ਾਰ ਦਾ ਸਮਾਨ ਆਇਆ, ਬਿਨਾਂ ਪੈਸਟਨਾਂ ਤੋਂ ਤੇ ਬਿਨਾਂ ਰਿੰਗਾਂ ਤੋਂ, ਤੇ ਰੀਨਲ ਆਇਆ। ਉਹ ਸਮਾਨ ਇਹ ਤੋਂ ਘੱਟ ਵੀ ਬਣ ਸਕਦਾ ਹੁੰਦਾ, ਬਹੁਤ ਚੀਜ਼ਾਂ ਕਲਾਸ ਕਲੂ ਕਲਾਸ ਕਰਦੀਆਂ ਪੈ ਜਾਂਦੀਆਂ, ਜਿਵੇਂ ਟੁਕੜੀਆਂ ਵਗੈਰਾ ਕਹਿੰਦੇ। ਇਹ ਫਿਰ ਆਪਾਂ ਗੋਗੀ ਸਪੇਅਰ ਪਾਰਟ ਮੁਕਤਸਰ ਤੋਂ ਲਿਆ ਜੀ, ਇਹਨਾਂ ਕੋਲ ਹੀ ਆਉਣੇ ਹੁੰਦੇ ਆ। ਤੇ ਵੀਹ ਹਜ਼ਾਰ ਦਾ ਥੋਲਾ ਪਵਾ ਕੇ ਅਸੀਂ ਤੁਰ ਪਏ ਆ। ਖਿੱਚ ਲਓ ਟਰਾਲੀ ਮੁਕਾਬਲਾ, ਕੰਮ ਹੋ ਗਿਆ ਜੀ ਸਾਡਾ। ਨਾਲ ਸਾਡੇ ਬਚਪਨ ਦੇ ਯਾਰ ਉਹ ਖੁਸ਼ਮਨਪ੍ਰੀਤ ਸੱਚ ਕਹਿੰਦਾ ਮੈਨੂੰ ਦੱਸ ਕੇ ਨਾ ਗਿਆ ਲੈ, ਤੇ ਤੜਕੇ ਮੈਨੂੰ ਉਦੋਂ ਕਹਿੰਦਾ ਨਹੀਂ ਅਖੇ ਮੈਂ ਤੂੜੀ ਮਗਰ ਆ ਗਿਆ।
ਲੈ ਬੰਦਾ
ਐ ਹੁੰਦੀ ਚੱਸ। ਸਤਿ ਸ੍ਰੀ ਅਕਾਲ ਜੀ ਮਹਾਰਾਜ।
ਸਤਿ ਸ੍ਰੀ ਅਕਾਲ।
ਉਹ ਆਸ਼ੇ ਤੇ ਬਹਿ ਬੂਹ ਕੇ ਲੋਕਾਂ ਨਾਲ ਬੈਠ ਬੂਠ ਕੇ ਤਿਆਰ ਵਾਲਿਆ ਵੇਖ
ਨਹੀਂ
ਉਹ ਇੱਥੇ ਤਾਂ ਆਇਆ ਨਾ ਫੋਨ ਨਾ ਆਵੇ ਕਿਸੇ ਦਾ।
ਲਾ। ਤੇ ਨਹੀਂ ਤੇ ਤੈਨੂੰ ਤੜਕੇ ਆਖਿਆ ਸੀ ਜਦੋਂ
ਆਖਿਆ ਸੀ ਵੀ ਤੈਨੂੰ ਸੁਬਾਹ ਮੈਂ ਫੋਨ ਤੇ ਰਿਕਾਰਡਿੰਗ ਹੈਗੀ।
ਹੁਣ ਤਾਂ ਟਰਾਲੇ ਹੁਣ ਤਾਂ ਟਰਾਲੇ ਭਰਾ ਕੇ ਆ ਗਿਆ ਤੂੰ।
ਆਂਦਾ ਕਿ ਤੂੜੀ ਵਾਲੇ ਆਉਂਦੇ ਮੇਰੇ ਤਾਂ ਬਈ, ਇੱਕ ਅਖੇ ਤੂੜੀ ਵਾਲੇ ਆਉਂਦੇ, ਇੱਕ ਖਣੀ ਕੀ ਅਖੇ ਦੋ ਕੰਮ ਹੈ ਮੈਨੂੰ।
ਉਹ ਆਏ ਤਾਂ ਸੀਗੇ ਲੜ ਕੇ ਆਏ
ਮੈਂ ਕਿਹਾ ਚੱਲ ਤੇਰਾ ਤਾਂ ਫਿਰ ਹਾਂ ਚੰਗਾ।
ਤੇ ਦੋਵੇਂ ਕੰਮ ਹੀ ਹੋ ਗਏ, ਇੱਕ ਤੁਸੀਂ ਕਰਿਆ ਜਾਂਦਾ, ਤੂੜੀ ਵਾਲੇ ਜਵਾਬ ਦੇ ਗਏ।
ਆਈ ਤਾਂ ਉੱਤੇ ਫੇਰ ਭੁੱਲਿਆ ਜਾਣਾ।
ਹਾਂ ਆ ਗਏ ਬਈ ਉਹ ਜਿਹਨੂੰ ਲੋਕ ਮਾੜਾ ਚੰਗਾ ਬੋਲੀ ਜਾਂਦੇ ਆ।
ਹਾਂ
ਸਾਨੂੰ ਵੀ ਕਹਿੰਦੇ ਸੀ ਵਿੱਚ ਅਖੇ ਵੀਡੀਓ ਵਾਲਿਆਂ ਨੂੰ ਜਾਣ ਕੇ ਸੱਦਿਆ ਇਹਨਾਂ ਨੇ।
ਠੀਕ ਹੈ। ਕਾ ਊਂ ਥਾ ਸਾ
ਆ ਰਹੀ ਉਹ ਕਣਕ ਬਾਈ, ਦਿਖਾ ਦਿੰਨੇ ਆ ਤੁਹਾਨੂੰ।
ਹਾਂ
ਐਂ Tractor ਦੀਆਂ ਲੀਹਾਂ ਪੰਗਾ ਹੁੰਦਾ।
ਅੱਸੀ
ਆਹ ਹਾਲਾਤ ਆ ਇਹਦੇ।
ਤੇ ਸੌ ਫੁੱਟ ਦਾ ਥਾ
ਹਾਂ ਦਿਨ ਵੀ ਹਜੇ ਤਿੰਨ ਕੀ ਹੋਏ ਆ, ਤਿੰਨ ਕੁ ਦਿਨ ਹੀ ਹੋਏ ਆ।
ਸਾਡੀ ਤਾਂ ਮਤਲਬ ਡੇਢ ਸੌ ਫੁੱਟ ਅੰਗੂ ਸੀਗੀ ਸਾਰੀ।
ਇਹ ਸੁਖਣੇ ਪਿੰਡ ਆ, ਕੋਟ ਭਾਈ ਨੂੰ ਜਾਂਦੇ ਆ। ਸਾਡਾ ਤਾਂ ਉੱਥੇ ਖੁੱਲਿਆ Tractor ਮਿਸਤਰੀ ਕੋਲੇ, ਅਸੀਂ ਤਾਂ ਉੱਧਰ ਜਾਂਦੇ ਹੁੰਦੇ ਆ ਤੇ ਤਾਂ ਕਰਕੇ ਉਹਦੇ ਵੇਖ ਕੇ ਰੁਕ ਗਏ ਅਸੀਂ।
ਇਹ ਹਾਂ ਫਿਰ ਆਈ ਸਾਡੇ ਲਾਉਣਾ ਤਾਂ ਸਾਰੇ ਤੇ ਸੀਗੀ ਤੇ ਪਰ ਘੱਟ ਗਈ ਫਿਰ।
ਤੇ ਬੜੇ ਭਰਾ ਕਹਿੰਦੇ ਫੇਮ ਮਾਰੇ ਹੁੰਦਾ ਯਾਰ ਪੱਧਰ ਆ ਵਿਚਾਰੇ ਬੰਦੇ ਭਲੇ ਮਾਨਸ ਬੰਦੇ ਖੇਤੀ ਵਾਲੇ, ਉਹ ਢੂਈ ਮਾਰਦੇ ਆ ਚੀਜ਼ਾਂ ਦੀ ਜਿਹੜੀਆਂ ਤੁਸੀਂ ਸੋਚ ਲੈਂਦੇ ਹੋ।
ਹਾਂ ਨਹੀਂ ਸੱਤਰ
ਚਲੋ ਹੋ ਸਕਦਾ ਉਹਨਾਂ ਦਾ ਤਜਰਬਾ ਗਲਤ ਹੋ ਜੇ, ਪਰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਕਿਸੇ ਨੂੰ।
ਤੂੰ ਲਾਲਾ ਸਾਹਿਬ ਛਿਆਲੀ ਸੌ ਦੀ। ਹਾਂ ਡੇਢ ਸੌ ਫੁੱਟ ਉਹਨਾਂ ਥਾਂ ਕਵਰ ਜਾ ਕਰਨਾ ਸੀ ਇਹਨੇ। ਹਾਂ
ਲੈ ਬਈ ਕਹਿੰਦੇ ਇੱਥੇ ਲਾਵਾਂਗੇ, ਉੱਥੇ ਨਾ ਤਾਂ ਤਾਰਾਂ ਯਾਰ, ਤਾਰਾਂ ਬਿੱਠਾਂ ਮਾਰਦੀਆਂ
ਇੱਧਰ ਵੀ ਤਾਰਾਂ ਹੋਣਗੀਆਂ,
ਇੱਥੇ ਵੀ ਹੈਗੀ
ਕਾਰ ਤੋਂ ਹੈ ਨਾ।
ਇੱਧਰ ਵੀ ਤਾਰਾਂ ਹੈਗੀਆਂ ਤਾਂ
ਫੇਰ ਕਿੱਥੇ ਲਾਈਏ? ਹੂੰ ਉਧਰ ਚੜਾ ਦਿੰਦੇ ਆ ਤਾਂ ਜਾਵਾਂ।
ਉਧਰ ਹੀ ਤੁਸੀਂ ਅੱਧੇ ਵੀ ਤਾਂ ਉਹ ਚਲਾ ਦੇ
ਉਹ ਅੰਦਰ ਹੀ ਜਮਾ ਅੰਦਰ ਹੀ ਉਹ ਉੱਥੇ ਬਰਾਂਡੇ
ਹਾਂ
ਉੱਥੇ ਵੀ ਤਾਰਾਂ ਹੀ ਆ।
'ਚ
ਇੱਧਰ ਬਰਾਂਡੇ ਨਹੀਂ ਤਾਂ ਚੜਾਉਣੇ, ਜ਼ੋਰ ਚੈੱਕ ਕਰਦੇ ਅੱਜ। ਉੱਥੇ ਤਾਂ ਜਮਾਂ ਉੱਤੇ ਆ, ਜਾਂ ਤਾਂ ਜਾਂ ਇੱਥੇ ਠੱਲ ਗਏ ਅੰਦਰ ਨਾ ਜਾ, ਇੱਧਰ ਉੱਚਾ ਭਰਾਵਾ।
ਜਾਊਗੀ ਉਹ ਜਮਾਂ ਹੀ ਅੰਦਰ ਲਾਣਾ। ਹਾਂ ਬੰਪਰ ਜਿਹੜਾ ਹੈ
ਨਹੀਂ ਜਾਊ,
ਆਵੇ
ਉਹਨੇ ਇੱਥੇ ਇੱਥੇ ਚੜਾ ਕੇ ਲਾਈ ਸੀ ਗਰੀਬ ਨੇ ਇਹਨੇ।
ਹੱਸ ਕੇ ਜਾਊ, ਜਾਊਗੀ ਜਾਊਗੀ ਚੱਲ।
ਅੰਦਰ ਲਾ ਦਿੰਨੇ ਲੈ ਬੰਦੇ ਊਂ ਤਾਂ ਯਾਰ ਸਾਡੇ ਨਾਲ ਪੂਰੇ ਚੱਕਵੇਂ ਆ ਯਾਰ। ਤੂੰ ਕਿੱਧਰ ਦੀ ਉਤਰੇਂਗਾ ਗਿਆਨੀ? ਉੱਤਰ ਜਾ ਪਹਿਲਾਂ, ਉੱਤਰ ਜਾ।
ਗਿਆਨੀ ਨੂੰ ਪਹਿਲਾਂ ਦੱਸ ਦੇ, ਗਿਆਨੀ ਉੱਧਰ ਜਾ।
ਬਾਈ ਨੂੰ ਸਮਾਨ ਤਾਂ ਚੈੱਕ ਕਰਾਈਏ, ਕੱਢ ਹੀ ਲਈਏ,
ਮਨ ਕੱਢਣਾ ਹੀ ਇੱਥੇ ਚੈੱਕ ਕਰਵਾ।
ਕੱਢ ਲਈਏ ਯਾਰ। ਆਇਆ ਨਾ ਕੋਈ ਚੀਜ਼ ਘਾਟ ਵਾਧ ਹੋ ਗਈ ਤਾਂ ਕਿ ਫੇਰ।
ਆ ਵੀ ਆਪਣਾ ਹੀ ਹੈ।
ਹਾਂ ਹਾਂ ਆਪਣਾ ਹੀ ਆ। ਬਰਾੜ ਕੱਢੋ ਯਾਰ, ਆ ਜਾ ਬੁਗੇ। ਆ ਤੇਰਾ ਤਾਂ ਉਹ ਪਿਆ ਸੋਨਾਲੀਕਾ ਪੈਂਹਠ ਬਾਈ ਦਾ। ਆਹ ਕਿਹੜਾ ਬੋਰਨਵੀਟਾ ਚੱਕੀ ਫਿਰਦਾ ਕਿ ਅੱਛਾ ਜਵਾਕਾਂ ਚੱਲੇ ਵਾਲੇ ਆਪਾਂ।
ਆਪਣਾ ਭਰਾਵਾ
ਠੀਕ ਠੀਕ ਹੈ ਯਾਰ, Tractor ਹੀ Tractor ਆ ਬਾਬੇ ਦੀ ਕਿਰਪਾ ਨਾਲ ਤਾਂ, ਤਾਂ ਹੀ ਆਪਣੀ ਵਾਰੀ ਨਹੀਂ ਆਉਣੀ।
ਜਵਾਕਾਂ ਚੱਲੇ ਵਾਲੇ ਦੇ ਬਹੁਤ ਹੁੰਦੇ ਆ।
ਲਾਂਘਾ ਦਾ ਛੱਡ ਦਿਆ ਕਰੋ ਯਾਰ ਖੋਲਣ ਲੱਗੇ।
ਯਾਰ। ਇੰਨੇ ਦਿਨਾਂ 'ਚ ਤਾਂ ਉਹੀ ਕੁਛ ਗਵਾਚ ਜੇ ਯਾਰ, ਕਿ ਐ ਨਹੀਂ ਗਵਾਚਦਾ।
ਗਵਾਚ ਕਿਹੜਾ ਸਮਾਨ ਨਹੀਂ ਮਿਲਦਾ ਉਹਦਾ।
ਸਤਿ ਸ੍ਰੀ ਅਕਾਲ ਜੀ। ਹੋਰ ਬਾਈ,
ਸਤਿ ਸ੍ਰੀ ਅਕਾਲ। ਵਾਧੂ ਸਮਾਨ ਮਿਲਦਾ
ਮਿਲਦਾ ਉਹ ਪੈਸਾ ਨਾ ਮਿਲਦਾ ਨਾ, ਜੇਬ ਤਾਂ ਅੱਜ ਖਾਲੀ ਹੋਏਗੀ ਸਾਡੀ।
ਹੈਂ, ਸਾਰਾ ਕੁਝ ਪੈਸਿਆਂ ਨਾਲ ਹੀ ਮਿਲਦਾ ਅੱਜ ਕੱਲ੍ਹ ਤਾਂ।
ਠੀਕ ਹੈ ਯਾਰ।
ਹੈਂ,
ਹੂੰ, ਆਹ ਕੀ ਆ, ਆਇਆ ਕਿਸੇ ਦਾ ਮੂੰਹ ਸਿਰ?
ਆ ਟਰੈਕਟਰ ਤਿਆਰ ਹੋ ਗਿਆ, ਆ ਇੰਜਨ ਤਿਆਰ ਹੋ ਗਿਆ, ਘਰੇ ਪਿਆ
ਅੱਛਾ, ਇਹ ਉਹ ਹੈ। ਠੀਕ ਹੈ, ਠੀਕ ਹੈ। ਅੱਛਾ, ਆਹ ਇੰਜਣ ਹੈ।
ਉਹ ਇੰਜਨ ਉਹਦਾ ਹਿੰਦੁਸਤਾਨ ਦਾ ਤਿਆਰ ਹੋ ਗਿਆ ਕਰਦਾ ਵੀ।
ਠੀਕ ਹੈ ਜੀ, ਠੀਕ ਹੈ।
ਇਹ ਨਵਾਂ ਆਟੋ ਫਿਰ ਆਹ ਹੋਰ ਆ।
ਇੰਜਣ ਹੀ ਆ ਜੜਦੇ ਫਿਰ ਯਾਰ, ਵੱਡਾ ਨਾਲੇ ਦਾ ਚਾਰ ਸਿਲੰਡਰ ਬਈ।
ਆਹ ਭੈਣ ਹੌਲੀ ਆ, ਮੈਂ ਜ਼ੋਰ ਲਾ ਕੇ ਚੱਕੀ
ਜ਼ੋਰ ਨਹੀਂ, ਇਹ ਖਾਲੀ ਹੈ ਕੰਮ। ਊਂ ਮੰਨ ਲਾ ਵਿੱਚ ਮਾੜਾ ਮੋਟਾ ਦੂਜਾ ਵੀ ਪੈ ਜਾਂਦਾ, ਦੇਸੀ ਵੀ ਸਸਤਾ ਸਾਰ ਨਾ ਹੋਵੇ ਤਾਂ ਹਨਾ।
ਪੈ ਜਾਂਦਾ। ਹਾਂ,
ਫਿਰ ਇਹ ਤਾਂ ਸੀ ਐਨ ਐਚ ਦਾ ਹੀ ਹੈ ਸਾਰੇ ਹੀ।
ਇਹ ਕੀ ਪਾ ਦੇ, ਕਿੰਨਾ ਕੁ ਫਰਕ ਪੈਂਦਾ।
ਆਹੋ, ਫਿਰ ਮੈਂ ਤਾਂ ਉਹਨੇ ਦਿੱਤਾ ਹੀ ਉਹ, ਫਿਰ ਮੈਂ ਵੀ ਆਖਿਆ ਚੱਲ
ਵੈਰੀ ਗੁੱਡ। ਆ ਤਾਂ ਹੈਗਾ ਜੀ ਆਇਲ ਫਿਲਟਰ
ਇਹ ਤਾਂ ਹਾਂ ਦੂਜਾ ਆ ਗਿਆ ਇੰਜਨ ਵਾਲਾ। ਬਾਲਟੀ ਵੀ ਹੈਗੀ ਉਹ ਜੇ ਕਾਰ 'ਚ ਪਈ ਹੈ।
ਬਾਅਦ ਵੀ।
ਹੂੰ, ਉਹ ਵੀ ਲੈਂਦੀ। ਮੈਨੂੰ ਨਾਲ ਨਾਲ ਜਾਣਕਾਰੀ ਦੇਈ ਨਾ ਮੇਨ ਵੀ ਆਪਾਂ ਨੂੰ ਜਿਵੇਂ ਪਤਾ ਲੱਗੇ।
ਹਾਂ ਹੈਗਾ ਜੀ ਹਾਈਡਰ ਕਰਾਈ ਦਾ ਬੁਸ਼,
ਕਾਹਦਾ
ਹਾਈਡਰ ਕਰਾਈ ਦਾ।
ਐਡਲ?
ਹੂੰ, ਵਿੱਚ ਹੁੰਦੀ ਟਾਈਮ ਕਾਲੀ।
ਇਹ ਕਾਹਦਾ ਹੁੰਦਾ ਐਡਲ? ਅੱਛਾ, ਇਹ ਤਾਂ ਡੀਜ਼ਲ ਫਿਲਟਰ ਹੀ, ਇਹ ਤਾਂ ਇਹੀ ਬਦਲਿਆ ਸੀ ਅੱਜ ਤਾਈਂ Holland ਨੂੰ ਵਿੱਚੋਂ ਖੋਲਿਆ ਤਾਂ ਵੇਖਿਆ ਹੀ ਨਹੀਂ
ਆਹ ਡੀਜ਼ਲ ਫਿਲਟਰ ਆ, ਆਹ ਵੀ ਬੁਸ਼ ਹੈ ਜੀ।
ਯਾਰ। ਪੈਕਿੰਗ ਬਹੁਤ ਤਕੜੀ ਦਿੰਦੇ ਨਾ
ਪੈਸੇ ਪੈਸੇ ਆ।
ਪੈਸੇ ਪੈਕਿੰਗ ਦੇ ਆ ਬਈ, ਗੱਲ ਸਹੀ ਹੈ ਤੇਰੀ।
ਆਹ ਵਾਲ ਹੈੱਡ ਦੇ ਜੀ,
ਅੱਛਾ ਜੀ, ਇਹ ਨਹੀਂ ਬਈ ਵਾਲ ਹੁਣ ਆਪਣੇ ਕਿਹੜੇ ਹੋਣੇ ਆ, ਸਿੰਪਲ ਹੀ ਹੋਣੇ ਆ ਨਾ, ਹੈੱਡ ਉਹੀ ਰੱਖਣਾ।
ਸਿੰਪਲ ਹੀ ਹੈੱਡ ਹੀ ਉਹੀ ਆਪਣਾ।
ਹਾਂ ਹਾਂ ਹਾਂ,
ਆਹ ਵੀ ਵਾਲ ਆ, ਆਹ ਵੀ ਵਾਲ ਆ।
ਠੀਕ ਹੈ ਜੀ। ਛੇ ਵਾਲ ਹੁੰਦੇ ਹਨਾ, ਦੋ ਦੋ ਤਿੰਨਾਂ ਦੇ।
ਹੂੰ ਹੂੰ ਠੀਕ ਹੈ।
ਠੀਕ ਹੈ ਵੀਰੇ।
ਆਹ ਵਾਲਾਂ ਦੇ ਡੱਬੀ ਬੋਤਲ ਦੀ ਹੋਰ ਆ ਸਮਾਨ।
ਹੂੰ ਹੂੰ
ਆਹ ਵੀ ਫਿਲਟਰ ਆ।
ਹੂੰ ਇਹ ਤਾਂ ਫਿਰ ਇਹ ਤਾਂ ਯਾਰ ਬਾਹਲਾ ਕੁਛ ਹੈ, ਇੰਨੇ ਕਿੰਨੇ ਖੋਲਾਂਗੇ।
ਆਹ ਤਾਂ ਟੁਕੜੀਆਂ ਟਕੜੀਆਂ।
ਹਾਂ, ਟੁਕੜੀਆਂ ਦਿਖਾ ਸੱਚ ਯਾਰ, ਟੁਕੜੀਆਂ ਜਿਹੜੀਆਂ ਮੇਨ ਨਾ ਮਸ਼ਹੂਰ ਜੀ ਗੱਲ ਹੈ, ਤਾਂ ਵੀ ਅਗਲਾ ਕਹਿੰਦਾ ਬਥੇਰੇ ਭਰਾਵਾਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਵੇਖੀਆਂ ਹੁੰਦੀਆਂ, ਅਗਲਾ ਕਹਿੰਦਾ ਟੁਕੜੀਆਂ ਦਿਖਾਉਣੀਆਂ ਇੱਕ ਤਾਂ।
ਹਾਂ, ਹਾਂ, ਇੱਕ ਇੱਕ ਵਾਲ ਹੈ ਇੱਕ ਡੱਬੀ ਵਿੱਚ।
ਭਰਾਵਾ ਵਾਸ਼ਲਾਂ ਵੀ ਐਂ ਪੈਕ ਹੁੰਦੀਆਂ ਜਦੋਂ ਉਹ ਨਹੀਂ ਲਿਆਈ ਪਾਵਰ ਦਾ ਸਮਾਨ, ਇੱਕ ਇੱਕ ਵਾਸ਼ਲ ਵੀ ਪੈਕ ਕਰੀ ਪਈ। ਤੇ ਊਂ ਦੇਖ ਤੂੰ Holland ਦਾ ਬੇਕਾਰ ਕੰਮ, ਜਦੋਂ ਜਿਹੜੀ ਪਾਵਰ ਵਾਲੀ ਕਿੱਟ ਆਉਂਦੀ ਨਾ ਬਾਈ, ਉਹਨੂੰ ਮੈਂ ਕਿਹਾ ਇਹਦੇ 'ਚ ਪੂਰਾ ਸਮਾਨ, ਕਹਿੰਦਾ ਇਹਦਾ ਨਹੀਂ ਭਰੋਸਾ।
ਹਾਂ
ਮੈਂ ਸਾਡੇ ਨਾਲ ਬਈ ਪਾਵਰ ਵੇਲੇ ਐਂ ਹੋਈ ਸੀਗੀ ਵੀ ਪਾਵਰ ਦੇ ਵਿੱਚ ਜਿਹੜੀ ਟੈਂਕੀ ਹੈ ਉਹਦਾ ਕਲੰਪ ਨਹੀਂ ਆਇਆ ਜੀ। ਕਹਿੰਦਾ ਆਉਂਦਾ ਹੀ ਨਹੀਂ ਬਈ, ਕਿਸੇ ਕਿੱਟ 'ਚ ਹੀ ਨਹੀਂ ਆਉਂਦਾ। ਲੈ ਇੱਕ ਕਲੰਪ ਦੇ ਦਿੰਦੇ ਆ ਤੇਲ ਵਾਲੀ ਜਿਹੜੀ ਲੀਟਰ ਵਾਲੀ ਹੁੰਦੀ, ਚਿੱਟੀ ਟੈਂਕੀ ਲੱਗੀ ਹੁੰਦੀ ਆ ਇਹਦੇ ਵਾਲੀ ਹਨਾ, ਪਾਵਰ ਵਾਲੀ, ਕਹਿੰਦਾ ਆਉਂਦਾ ਹੀ ਨਹੀਂ।
ਹਾਂ ਹੂੰ
ਲੈ ਕੰਪਨੀ ਦਾ ਵੇਖ ਕਿੱਡਾ ਕੁੱਤਾ ਕੰਮ ਵੀ ਉਹ ਕਲੰਪ ਦਾ ਭਾਅ ਯਾਰ, ਦੂਜਾ ਕਲੰਪ ਕਿੱਥੋਂ ਲੱਭੂ ਅਗਲਾ? ਫੇਰ ਕੰਪਨੀ 'ਚ ਜਾ ਕੇ ਕਹਿਣਾ ਪੈਂਦਾ ਇਹਨਾਂ ਨੂੰ, ਏਜੰਸੀ ਵਾਲਿਆਂ ਨੂੰ, ਉਹ ਲੈ ਕੇ ਦਿੰਦੇ ਮੁੜ ਕੇ ਅੱਡ ਤੋਂ।
ਆਹ ਜੀ ਟੁਕੜੀਆਂ।
ਅੱਛਾ ਜੀ,
ਆਹ ਚੀਜ਼
ਹੂੰ, ਆਹੋ, ਆਹ ਚੀਜ਼ ਹੈ ਇਹ ਇਹ ਇਹ
ਇੱਕ ਇੱਕ ਪੈਰ ਬੋਲਦੇ ਇਹਨੂੰ, ਇੱਕ ਪੈਰ ਆ।
ਅੱਛਾ, ਇੱਕ ਪੇਅਰ ਹੈ ਇਹ ਥੱਲੜੇ ਪਾਸੇ ਦਾ, ਇੱਕ ਉਤਲੇ ਪਾਸੇ ਆਊ ਹੈ ਕਰੈਂਕ ਤੇ।
ਹਾਂ ਹਾਂ, ਇੱਕ ਪੈਰ ਆ।
ਨਹੀਂ ਬਈ, ਇਹ ਇਹ ਦੇਸੀ ਦੂਸੀ ਪੈ ਸਕਦੇ ਹੋਣਗੇ ਹਨਾ?
ਦੇਸੀ ਹੁੰਦੀਆਂ, ਦੇਸੀ ਨਹੀਂ ਹੁੰਦੀਆਂ ਵੇ, ਚੰਗੀ ਕੁਆਲਿਟੀ ਹੁੰਦੀ ਹੈ। ਸੀ ਐਨ ਐਚ ਦੀਆਂ ਹੁੰਦੀਆਂ ਜਾਂ ਇਹ 'ਚ ਬਨਾਰਾ ਦੀਆਂ ਆ ਜਾਂਦੀਆਂ, ਕਿਰਲੋਸਕਰ ਦੀਆਂ ਆ ਜਾਂਦੀਆਂ, ਬਨਾਰਾ ਦੀਆਂ ਆ ਜਾਂਦੀਆਂ।
ਆਹੋ, ਮੰਨ ਲਾ ਵੀ ਸੀ ਐਨ ਐਚ ਤੋਂ ਬਿਨਾਂ ਵੀ ਆਪਾਂ ਪਾ ਸਕਦੇ ਹਾਂ ਜੇ ਘੱਟ ਖਰਚਾ ਕਰਨਾ ਹੋਵੇ ਹਨਾ। ਹਾਂ, ਉਹ ਉਹ ਜਾਣੀ ਖਰਚਾ ਘੱਟ ਹੋਊਗਾ।
ਇਹ ਬੀ ਐਮ ਦੀਆਂ ਜਿਵੇਂ ਬੀ ਐਮ ਲਿਖਿਆ
ਤੇ ਜਾਣੀ ਏਜੰਸੀ 'ਚ ਇਹਨਾਂ ਨੇ ਵੀ ਸੀ ਐਨ ਐਚ ਨਹੀਂ ਹੈਗਾ ਹੈ। ਹੂੰ ਬਈ ਇਹ ਵੀ ਗਾਂ ਬੀ ਐਮ।
ਨਾ ਨਾ, ਇਹ ਬੀ ਐਮ ਤੋਂ ਲਈ ਇਹਨਾਂ ਨੇ। ਬੀ ਐਮ ਆਪਾਂ ਊਂ ਵੀ ਲੈ ਸਕਦੇ ਹਾਂ।
ਅੱਛਾ, ਬੀ ਐਮ ਦੀਆਂ ਲੈਣੀਆਂ, ਉਹ ਸਸਤੀਆਂ ਪੈਣੀਆਂ,
ਹਾਂ, ਆਪਾਂ ਕਿਰਲੋਸਕਰ ਲੈ ਸਕਦੇ ਹਾਂ, ਆਪਾਂ ਬਨਾਰਾ ਦੀਆਂ ਲੈ ਸਕਦੇ ਹਾਂ।
ਉਹਦੇ ਨਾਲ ਰੇਟ ਘੱਟ ਜੂਗਾ।
ਹਾਂ, ਫਰਕ ਪੈ ਜਾਂਦਾ, ਚੀਜ਼ ਉਹੀ ਬੀ ਐਮ ਹੀ।
ਹਾਂ, ਚੀਜ਼ ਉਹੀ ਆ ਸਮਝ ਲਾ।
ਹਾਂ, ਇਹ
ਆਹੋ, ਇਹ ਕਿਹੜਾ ਫਰਕ ਆ ਸੀ ਐਨ ਐਚ ਦੀਆਂ, ਇਹ ਬੀ ਐਮ ਤੋਂ ਲਈ ਬੈਠੇ।
ਇਹ ਬੀ ਐਮ ਦੀਆਂ।
ਹਾਂ, ਕੁਛ ਮਾਲ ਤਾਂ ਲਿਆ ਤਾਂ ਗਾਂਹ ਹੀ ਹੁੰਦਾ ਯਾਰ ਇਹਨਾਂ ਨੇ, ਮਾਰਕਾ ਹੀ ਆਪਦਾ।
ਹੂੰ, ਬਾਅਦ ਸਾਰਾ ਆਹ ਰਿੰਗ ਆ ਗਈ।
ਰਿੰਗ ਤਾਂ ਚੱਲ ਵੇਖ ਮੋਟਾ ਹੀ ਦਿੱਤੇ ਆ। ਹੁਣ ਪੈਸਟਨ ਵੀ ਵੇਖਣੇ ਸੀ ਅਸਲ 'ਚ ਆਪਾਂ,
ਰਿੰਗ ਤਾਂ ਸੱਚੇ ਆਏ ਨਹੀਂ ਆਪਣੇ, ਰਿੰਗ ਤਾਂ ਉਹ ਪਿਸਟਨਾਂ ਨਾਲ ਇਹ ਟੁਕੜੀਆਂ ਹੀ ਸਾਰੀਆਂ।
ਆਈ ਨਹੀਂ ਹੋਣੇ ਸੱਚ। ਹਾਂ, ਰਿੰਗ ਤਾਂ ਉਹ ਪੈਸਟਨਾਂ ਨਾਲ ਆਉਣੇ ਨਾ, ਟੁਕੜੀਆਂ ਹੀ ਆ ਸਾਰੀਆਂ। ਠੀਕ, ਪੈਸਟਨ ਤਾਂ ਪੁੱਛ ਲਾ, ਫੜ ਲਈ ਤਾਂ, ਨਹੀਂ ਤਾਂ ਆਪਣੇ ਜੇ ਆਏ ਤਾਂ ਅਸੀਂ ਲਿਆ ਦਿਆਂਗੇ ਬੱਸ ਤੋਂ ਫੜ ਕੇ, ਤੇ ਨਹੀਂ ਗਾਂਹੋਂ ਲਿਆ ਦਿਆਂਗੇ ਇਹੋ ਜਿਹੇ ਗਾਂਹੋਂ ਨਹੀਂ ਤਾਂ, ਤੇ ਜੇ ਬੱਸ ਤੇ ਭੇਜੇ ਤਾਂ ਇੱਥੋਂ ਫੜ ਲਿਆਵਾਂਗੇ, ਹੁਣ ਤਾਂ ਹੈਗੇ।
ਹੂੰ, ਰਿੰਗ ਤਾਂ ਉਹਦੇ ਨਾਲ ਹੁਣ ਆਪਾਂ ਤਾਂ ਨਾ ਫੜਿਆ। ਹਾਂ, ਇਹਦੀ ਸਲੀਵ ਹੈ ਜੀ।
ਸਲੀਵ ਦੇਖੋ ਬਈ ਮਿੱਤਰੋ। ਬਈ ਇੱਕ ਯਾਰ ਹੋਰ ਬੜੇ ਬੰਦਿਆਂ ਨੂੰ ਆਪਾਂ ਉਹ ਦੱਸਣਾ ਵੀ ਇਹਦੇ 'ਚ ਜਿਵੇਂ ਹੁਣ ਕਹਿ ਦਿੰਦਾ ਕਿ ਵੱਡੇ ਪਿਸਟਨ ਪਾ ਦੇ, ਜਾਂ ਮੇਰੇ ਵਰਗਾ ਕੋਈ ਵੀ ਗੱਪ ਛੰਡ ਸਕਦਾ।
ਹੂੰ,
ਨਹੀਂ, ਤੇਰੇ ਹਿਸਾਬ 'ਚ ਐਂ ਪੈ ਸਕਦਾ ਕਿ ਨਹੀਂ ਬਈ ਇਹਦੇ 'ਚ ਵੱਡਾ ਬੋਰ ਪੈ ਸਕਦਾ Holland 'ਚ?
ਕਿਵੇਂ ਕਿਵੇਂ? ਇਹ ਤੋਂ ਵੱਡਾ ਵੀ ਸਾਨੂੰ ਤਾਂ ਗੁੰਜਾਇਸ਼ ਦਿਖਦੀ ਨਹੀਂ।
ਹਾਂ, ਆਈ ਮੈਨੂੰ ਲੱਗਦਾ ਵੀ ਇਹਦੇ 'ਚ ਨਹੀਂ ਪੈਂਦਾ ਮਿੱਤਰੋ, ਤਾਂ ਤੁਹਾਨੂੰ ਬਾਈ ਤੋਂ ਵੀ ਪੁਛਾ ਦਿੰਦੇ ਆ ਵੀ ਕੋਈ ਐਵੇਂ ਛੰਡੀ ਜਾਵੇ ਮੇਰੇ ਵਰਗਾ ਵੀਡੀਓ 'ਚ ਵੀ ਅਸੀਂ ਬੋਰ ਵੱਡਾ ਪਾਤਾ Holland 'ਚ, ਤਾਂ ਇਹਦੇ ਇੰਜਣ 'ਚ ਗੁੰਜਾਇਸ਼ ਹੀ ਹੈ ਨਹੀਂ ਵੱਡਾ ਪਾਉਣ ਵਾਲੀ।
ਇਹ ਇੱਕ ਸੌ ਚਾਰ ਐਮ ਐਮ ਦਾ ਪਿਸਟਨ ਹੈ ਇਹਦਾ।
ਹਾਂ, ਤੇ ਇੱਕ ਸੌ ਚਾਰ ਹੀ ਰਹਿਣਾ ਇਹ। ਯਾਰ ਉਹ ਇੰਨੀ ਗੰਦੀ ਜੀ ਕਾਹਤੋਂ ਹੈ?
ਆਹ ਵੇਖ, ਜੇ ਇਹਨੂੰ ਆਪਾਂ ਐਮ ਐਮ ਵਧਾਵਾਂਗੇ, ਆਹ ਵੇਖ, ਇੱਥੋਂ ਤਾਂ ਖਤਮ ਹੋ ਜਾਣਾ ਬਲਾਕ ਨੇ। ਇੱਕ ਐਮ ਐਮ ਦਾ ਬੋਰ ਆ ਸਾਰਾ।
ਹਾਂ ਹਾਂ,
ਇਹ ਛੇ ਸੱਤ ਦਾ ਬੋਰ ਕਿੱਥੇ ਪਾਏਗਾ ਦੱਸ ਤੂੰ?
ਇਹ ਆਪਣਾ ਹੀ ਇੰਜਣ?
ਆਪਣਾ ਹੀ ਹੈ।
ਅੱਛਾ ਅੱਛਾ, ਹਾਂ ਠੀਕ ਹੈ।
ਹੂੰ
ਆਹੋ, ਜੇ ਇਦੋਂ ਵੱਡਾ ਕਰਾਂਗੇ ਤਾਂ ਬਲਾਕ ਹੀ ਖਤਮ ਹੋ ਜਾਣਾ ਜਾਣੀ ਪੱਲੇ ਕਿਰੂ ਬਲਾਕ ਦੇ।
ਹੂੰ ਹਾਂ, ਇੱਕ ਸੌ ਸੱਤ ਦਾ ਪਿਸਟਨ ਜੇ ਤੇ ਪਾਵਾਂਗੇ ਤਾਂ ਕਿੱਧਰ ਦੀ ਪਾਵਾਂਗੇ? ਨਾ ਬਲਾਕ ਦੀ ਦਫਾ ਪੱਟੀ ਜਾਊਗੀ।
ਅੱਛਾ, ਤੇ ਨਹੀਂ ਇੱਕ ਸੌ ਚਾਰ ਤੋਂ ਇੱਕ ਸੌ ਪੰਜ ਕਰ ਸਕਦੇ?
ਪੰਜ ਤਾਂ ਹੋ ਜਾਂਦਾ, ਇੱਕ ਐਮ ਐਮ ਨਾਲ ਨਹੀਂ ਫਰਕ ਪੈਂਦਾ, ਪਰ ਪੰਜ ਦਾ ਤਾਂ ਕੋਈ ਸਾਈਜ਼ ਨਹੀਂ ਆ ਰਿਹਾ ਪਿਸਟਨ ਦਾ।
ਹਾਂ, ਪੈਸਟਨ ਦਾ ਸਾਈਜ਼ ਨਹੀਂ ਆਉਣਾ ਗਾ।
ਹਾਂ, ਪੰਜ ਦਾ ਉਹ ਆ ਰਹੇ ਨੇ, ਉਹ ਕਲੋਸ ਕਰ ਦਿਓ, ਪੰਜ ਦੇ ਨਹੀਂ ਆ ਪਏ ਜਿਹੜੇ
ਅੱਛਾ ਠੀਕ ਹੈ।
ਆਹ ਪੰਜ ਦੇ ਨੇ ਇਹ।
ਅੱਛਾ, ਇੱਕ ਸੌ ਪੰਜ ਦੇ ਪੈਸਟਨ ਨੇ।
ਹਾਂ, ਇਹ ਆ ਜੇਸੀਬੀ ਵਾਲਾ ਇੰਜਨ ਦੇ ਉਹ ਤਿਆਰ ਹੋਈ ਜਾਂਦਾ।
ਇਹ ਇਹ ਕਿਹੜੇ Tractor ਦੇ ਆ? ਅੱਛਾ, ਜੇਸੀਬੀ ਵਾਲੇ ਇੰਜਣ ਦਾ ਹੈ ਜੀ। ਤੇ ਇਹਦੇ 'ਚ ਮਿੱਤਰ ਬਈ ਇਹ ਤੇਰਾ ਨਾਂ ਕੀ ਬਿਨਾਂ ਟਰਬੋ ਵਾਲਾ ਵੀ ਪੈਸਟਨ?
ਇਹ ਟਰਬੋ ਹੈ।
ਅੱਛਾ, ਟਰਬੋ ਦੇ ਇਹਦੇ ਹੁਣ ਤੇਰੇ ਹਿਸਾਬ 'ਚ ਟੌਪ ਤੇ ਹਜੇ ਵੀ ਘੱਟ ਆ ਯਾਰ ਹਨਾ ਰਿੰਗ ਤਾਂ ਇੱਥੇ ਹੀ ਆਉਂਦਾ ਇਹ ਕੰਪਨੀ ਨੂੰ ਇੱਥੇ ਆਉਂਦਾ ਟਰਬੋ ਇੰਜਨ ਨੂੰ ਹੀ ਹੈ।
ਇਹ ਇਹਨਾਂ ਦੇ ਇੱਥੇ ਹੀ ਆਉਂਦਾ ਜੀ। ਹਾਂ ਹਾਂ, ਇੱਥੇ ਇੱਥੇ ਇੱਥੇ
ਉਹ ਇਦੋਂ ਵੀ ਤਾਂ ਚਾਹੀਦਾ ਜਿਵੇਂ ਆਪਣੇ ਪੈਸਟਨ ਆ ਇੱਥੇ ਜੇ ਹੋਊਗਾ।
ਨਹੀਂ, ਆਪਣੇ ਵੀ ਲਗਭਗ ਇੱਥੇ ਜੀ ਹੋਊਗਾ, ਇੱਥੇ ਹੀ ਹੋਊਗਾ।
ਹਾਂ, ਜਿਹੜਾ ਉਹ ਸਾਦਾ ਸੀ ਆਪਣਾ ਉਹ ਬੜਾ ਡਾਊਨ ਸੀਗਾ ਹਨਾ, ਉਹ ਸਾਦੇ ਜਾਵੇ ਇੰਨੀ ਉੱਤੇ ਮਟਾਈ ਬਣ ਜਾਂਦੀ ਆ, ਥੱਲੇ ਹੋ ਜਾਂਦਾ ਰਿੰਗ।
ਆਹ ਦੇਖ ਲੈ ਕਿੰਨਾ ਜਗ੍ਹਾ ਪਈ, ਜ਼ਿਆਦਾ ਜਗ੍ਹਾ ਨਾ।
ਹਾਂ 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 ਹਾਂ, ਠੀਕ ਹੈ, ਠੀਕ
ਇਹਦੇ 'ਚ ਵੀ ਆਹੀ ਪਿਸਟਨ ਪਾਏ ਆਪਾਂ।
ਠੀਕ ਹੈ।
ਹਾਂ, ਇਹ ਇਹ ਵੀ, ਹਾਂ, ਇਹ ਮਹਿਲਾ ਕੋਰਸ ਦੇ ਪਿਸਟਨ ਹੈ।
ਆਹ ਪੈਸਟਨ ਇਹਦੇ 'ਚ ਵੀ ਹੈ। ਅੱਛਾ, ਮਹਿਲਾ ਕੋਰਸ ਦੇ।
ਹੂੰ,
ਇਹ ਇਹ ਕਿੰਨੇ ਬੋਰ ਵਾਲੇ ਇੱਕ ਸੌ?
ਇੱਕ ਸੌ ਪੰਜ ਹੈ ਜੀ।
ਇਹ ਇੱਕ ਸੌ ਪੰਜ।
ਹੂੰ।
ਇਹ ਜਾਣੀ ਉਹਦੇ 'ਚ ਨਹੀਂ ਪੈ ਸਕਦੇ ਐ ਜੇ ਇੱਕ ਸੌ ਪੰਜ ਦਾ ਬੋਰ ਕਰਾ ਦਈਏ?
ਉਹਦੇ 'ਚ ਨਹੀਂ ਪੈਂਦਾ, ਨਹੀਂ ਪੈਂਦਾ, ਇਹਨਾਂ ਦੇ ਲੰਬਾਈ ਦਾ, ਲੈਂਥ ਦਾ ਸਾਰਾ ਫਰਕ ਪੈਂਦਾ।
ਲੈਂਥ ਦਾ ਫਰਕ ਹੈ।
ਹੂੰ।
ਤੇ ਜਿਹੜੀ ਯਾਰ ਸਟੋਕ ਸਟਾਕ ਵੱਧ ਜਾਂਦੀ ਹੈ, Holland ਦੀ ਸਟੋਕ ਵੀ ਨਹੀਂ ਵੱਧ ਸਕਦੀ?
ਇਹਦੀ ਨਹੀਂ ਵਧਦੀ ਸਟੋਕ ਜੀ, ਇੱਕੋ ਹੀ ਕਰੈਂਕਾਂ ਆ ਰਹੀਆਂ ਇਹਨਾਂ ਦੀਆਂ ਜੀ।
ਹਾਂ, ਇੱਕ ਹੁਣ ਵਿੱਚ ਜਿਵੇਂ ਕਈ ਵਾਰੀ ਮੇਰੇ ਕੁਛ ਵੀ ਕਹਿ ਸਕਦਾ, ਮੈਂ ਕਹਿੰਦਾ ਵੀ ਇਹਦੇ 'ਚ ਜੀ ਅਸੀਂ ਪਝੱਤਰ ਸੌ ਵਾਲਾ ਪਾਤਾ, ਪਰ ਉਹ ਤੁਹਾਨੂੰ ਦੱਸਦੀ ਵੀ ਹੈ ਨਾ ਪਝੱਤਰ ਸੌ 'ਚ ਵੀ ਉਹੀ ਮੰਨ ਲਓ ਪੈਸਟਨ ਦਾ ਬੋਰ ਉਹੀ ਹੈ ਮਿੱਤਰੋ।
ਹੂੰ। ਪਿਸਟਨਾਂ ਦਾ ਸਾਈਜ਼ ਸੇਮ ਹੈ ਇਹਨਾਂ ਦਾ,
Holland ਦਾ ਭਾਵੇਂ ਪੈਂਹਠ ਸੌ ਲੈ ਲਓ ਤੇ ਭਾਵੇਂ ਪਝੱਤਰ ਸੌ ਲੈ ਲਓ, ਛਪੰਜਾ ਵੀਹ ਲੈ ਲਓ।
ਇੱਕ ਸੌ ਚਾਰ ਹੀ ਆ ਬਸ।
ਹਾਂ, ਉਹਦੇ 'ਚ ਪੈਸਟਨ ਇੱਕ ਅਲੱਗ ਤੋਂ ਵੱਧ ਜ਼ਰੂਰ ਜਾਂਦਾ ਵੀ ਚਾਰ ਸਿਲੰਡਰ ਹੋ ਜਾਂਦਾ, ਪਰ ਹੈ ਚੀਜ਼ ਉਹੀ ਰਹਿੰਦੀ ਹੈ। ਤੇ ਐਵੇਂ ਹੁਣ ਜੇ ਮੈਂ ਇੱਥੇ ਵੀਡੀਓ ਪਾਉਣੀਆਂ ਕਹਿ ਦਿਆਂ ਜੀ ਵੱਡਾ ਕਰਤਾ, ਕੁਛ ਨਹੀਂ, ਸਾਰਾ ਤੁਹਾਨੂੰ ਦੱਸਾਂਗੇ ਅਸੀਂ ਜੋ ਕਰਾਂਗੇ, ਤੇ ਉਹ ਝੂਠ ਤਪਾਉਣ ਵਾਲਾ ਕੰਮ ਹੈ ਨਹੀਂ।
ਸੇਮ ਹੀ ਹੁੰਦਾ ਬੋਰ, ਜਿਵੇਂ ਅੱਠ ਸੌ ਬਵੰਜਾ ਖੁੱਲਿਆ ਪਿਆ ਆ, ਇਹਦੇ ਤੇ ਓਵਰ ਸਾਈਜ਼ ਪਿਸਟਨ ਨਹੀਂ ਆਇਆ ਵੱਡਾ, ਪੈਂਤੀ ਤਾਂ ਪੈ ਜਾਂਦੇ ਅੱਠ ਸੌ ਪਚਵੰਜਾ ਵਾਲੇ, ਬਣ ਜਾਂਦਾ ਅੱਠ ਸੌ ਪੰਜਾਹ, ਇਹਦੇ 'ਚ ਹੋਰ ਵੱਡਾ ਨਹੀਂ ਬੋਰ ਪੈਂਦਾ ਉਹਦਾ।
ਹਾਂ, ਅੱਛਾ, ਇਹ ਵੱਡਾ ਨਹੀਂ, ਇਹਨੂੰ ਓਰੀਜਨਲ ਹੀ ਰੱਖਣਾ ਪਊ।
ਜਿਹੜਾ ਨੌ ਸੌ ਤਰੇਹਠ ਆ, ਉਹਨਾਂ ਦਾ ਜਿਹੜਾ ਸਾਈਜ਼ ਹੁੰਦਾ ਉਹ ਪਿਸਟਨ ਸਾਈਜ਼ ਸੇਮ ਹੁੰਦਾ, ਉਹ ਵੈਸੇ ਬਣਤਰ 'ਚ ਫਰਕ ਹੁੰਦਾ ਉਹਦੇ।
ਠੀਕ ਹੈ, ਉਹਦੀ ਤਾਂ ਸਟੋਕ ਸਟਾਕ ਲੰਬੀ ਹੋਊ ਕੁਛ, ਸਟੋਕਾਂ ਦਾ ਫਰਕ ਹੈ।
ਹੂੰ। ਸਟੋਕ ਆ ਉਹਦੀ, ਸਟੋਕ ਵਧਾਤੀ ਉਹਨਾਂ ਨੇ, ਇੱਕ ਸੌ ਬਾਈ ਸਟੋਕ ਕਰਤੀ ਉਹਨਾਂ ਦੀ।
ਪਰ ਇਹ Holland ਦੇ ਜਿਵੇਂ ਹੁਣ ਇਹਦੇ ਦੂਜੇ ਇੰਜਨ ਆ ਗਏ, ਉਹਨਾਂ ਵਰਗੀ ਸਟੋਕ ਨਹੀਂ ਹੋ ਸਕਦੀ ਇਹਦੀ, ਜਿਵੇਂ ਪੈਂਹਠ ਪੁੰਟ ਸੌ ਦੀ, ਤਾਂ ਉਹਦਾ ਸਟੋਕ ਦਾ ਤਾਂ ਫਰਕ ਹੋਊਗਾ।
ਇੰਨੀ ਹੀ ਸਟੋਕ ਆ ਸਾਰਿਆਂ ਦੀ ਇਹਨਾਂ ਦੀ, ਇੰਨੀ ਸੇਮ, ਕਰੈਂਕ 'ਚ ਕੋਈ ਫਰਕ ਨਹੀਂ ਆਇਆ।
ਇੰਨੀਆਂ ਹੀ ਆ? ਠੀਕ ਆ ਜੀ। ਅੱਛਾ, ਕਰੈਂਕ 'ਚ ਕੋਈ ਫਰਕ ਹੀ ਨਹੀਂ ਆ।
ਵੈਸੇ ਵਜਨ 'ਚ ਮਾੜਾ ਮੋਟਾ ਉੱਨੀ ਇੱਕੀ ਦਾ ਫਰਕ ਆਇਆ ਇਹਨਾਂ ਦਾ।
ਅੱਛਾ, ਕਰੈਂਕ ਦੇ ਵਜਨ ਦਾ ਫਰਕ ਹੋਊਗਾ, ਉਹ ਸਾਈਜ਼ ਮੰਨ ਲਓ ਸੇਮ ਹੀ।
ਹਾਂ, ਵੈਸੇ ਜ਼ਿਆਦਾਤਰ ਇਹਨਾਂ ਦੀ ਐਚ ਪੀ ਵਧਾਈ ਹੈ ਇਹਨਾਂ ਚੋਂ, ਟਰਬੋ ਟਰਬੋ ਤੇ ਉਹਦੇ ਨਾਲ ਹੀ ਵਧੀਆ ਇਹਨਾਂ ਦੀ, ਆਪਣੇ ਡੀਜ਼ਲ ਪੰਪ ਨਾਲ।
ਠੀਕ ਹੈ, ਠੀਕ ਹੈ ਜੀ।
ਹੂੰ, ਬਾਕੀ ਤਾਂ ਨਵਿਆਂ 'ਚ ਇਹਦੇ ਨਾਲ ਵੱਧਦੀ ਸਭ ਤੋਂ ਮੇਨ ਚੀਜ਼ ਆ ਕੇਮ ਆ ਗਈ।
ਹਾਂ, ਇਹਦਾ ਗੇਮ ਆ ਗਈ।
ਹੂੰ।
ਤੇ ਇਹ ਬਾਈ ਆਪਣੀਆਂ ਕਨੈਕਟਿੰਗ ਰਾੜਾਂ ਹੀ ਆ ਗਈਆਂ।
ਇਹ ਕਨੈਕਟਰ ਵਾਲਾ ਇੰਜਣ
ਇਹ ਤਾਂ ਨਹੀਂ ਕਦੇ ਨੌਬਤ ਪੈਂਦੀ ਹੋਣੀ ਬਦਲਣ ਦੀ ਬਸ ਇਹਨਾਂ ਜਿਹੜਾ।
ਨਹੀਂ, ਇੱਕ ਦੇ ਵਾਸਤੇ ਜੇ ਕੋਈ ਉੱਤੇ ਹੈੱਡ 'ਚ ਪਾਣੀ ਪੂਣੀ ਆ ਜੇ, ਬੰਦਾ ਧੱਕਾ ਕਰ ਲੇ ਇਹਨਾਂ ਨਾਲ, ਉਦੋਂ ਇਹ ਬੈਂਡ ਪੈ ਜਾਂਦਾ ਇਹਨਾਂ 'ਚ।
ਅੱਛਾ, ਊਂ ਮੰਨ ਲਓ ਇਹਨਾਂ 'ਚ ਬੋਸ਼ ਹੀ ਠੋਕੇ ਜਾ ਸਕਦੇ ਨੇ।
ਵੈਸੇ ਇਹ ਵੈਸੇ ਖਰਾਬ ਨਹੀਂ ਹੁੰਦੇ ਬਸ ਸਟਾਕ ਨਹੀਂ।
ਆਹ ਬੋਸ਼ ਆ ਹਨਾ।
ਹਾਂ, ਇਹਦੇ ਲੁਬਰੀਕੇਟ ਕਰਨ ਵਾਸਤੇ ਤੇ ਸੁਰਾਖ ਹੈਗੇ ਵਿੱਚ, ਇਹ ਪੈਨ ਨੂੰ ਤੇਲ ਜਾਂਦਾ ਇਹਦੇ ਵਿੱਚ।
ਅੱਛਾ, ਹਾਂ ਹਾਂ
ਜਿਹੜਾ ਐਡੀਸ਼ਨ ਆਇਆ ਉਹਦੇ ਇੱਥੇ ਉਹ ਲੱਗੇ ਹੁੰਦੇ ਆ ਆਪਣੇ, ਹਾਂ ਇੱਕ ਹਾਂ ਇੱਥੇ ਲੱਗੇ ਹੁੰਦੇ ਆ।
ਹੂੰ, ਉਹਦੇ ਤਾਂ ਇੱਧਰ ਥੱਲੇ ਹਨਾ ਵਾਲ ਜੁਆਇੰਟ ਕੀ ਕਹਿੰਦੇ ਸੀ ਉਹਨੂੰ? ਹਾਂ, ਇੰਜੈਕਟਰ ਹੀ ਕਹਿ ਸਕਦੇ ਉਹਨੂੰ ਆਪਾਂ।
ਨਹੀਂ, ਇੰਜੈਕਟਰ ਨਹੀਂ ਹੁੰਦੇ, ਉਹ ਦੂਜੇ ਹੁੰਦੇ ਆ, ਮੈਨੂੰ ਭੁੱਲ ਗਿਆ ਉਹਦਾ।
ਮੰਨ ਲਓ ਤੇਲ ਦਿੰਦੇ ਆ, ਮੁੱਕਦੀ ਆਪਾਂ ਗੱਲ ਦੇਸੀ ਭਾਸ਼ਾ 'ਚ ਦੱਸੀਏ ਤਾਂ ਇੱਥੋਂ ਪੈਸਟਨ 'ਤੇ ਸਿੱਧਾ ਤੇਲ ਸੱਟਦੇ ਆ।
ਹਾਂ, ਆਇਲ ਜੈਟ ਬੋਲਦੇ ਉਹਨਾਂ ਨੂੰ, ਆਇਲ ਜੈਟ ਬੋਲਦੇ ਆ।
ਹਾਂ, ਆਇਲ ਜੈਟ ਬੋਲਦੇ ਆ ਉਹਨੂੰ। ਹੂੰ,
ਹੂੰ। ਉਹ ਲੱਗੇ ਹੁੰਦੇ, ਇਹਦੇ ਲੱਗੇ ਨਹੀਂ ਇੱਥੇ, ਬਸ ਇੱਥੇ ਲੱਗੇ ਹੁੰਦੇ ਨੇ।
ਠੀਕ ਹੈ, ਠੀਕ।
ਵੈਸੇ ਬਥੇਰਾ ਤੇਲ ਜਾ ਵੜਦਾ ਨਾ ਨਾ,
ਉਹ ਐਡੀ ਗੱਲ ਨਹੀਂ ਜਾਣੀ, ਜਿਵੇਂ ਹੁਣ ਆਪਾਂ ਇਹਨੂੰ ਚਲਾਵਾਂਗੇ ਚੱਲੂਗਾ ਵਧੀਆ ਵਾਹੀ ਵੂਹੀ ਤੇ ਤਾਂ।
ਪੂਰਾ ਵਧੀਆ ਚੱਲੂਗਾ, ਚੱਲੀ ਜਾਂਦੇ ਜੀ।
ਹਾਂ,
ਉਦੋਂ ਹੁਣ ਐਡੀਸ਼ਨ 'ਚ ਹੀ ਆਉਣ ਲੱਗੇ ਇਹਨਾਂ, ਪਹਿਲਾਂ ਸਾਰੇ ਇਹੀ ਚੱਲਦੇ ਆ।
ਆਹੋ, ਪਹਿਲਾਂ ਇਹੀ। ਹੁਣ ਹੋਰ ਬਥੇਰੀਆਂ ਕੰਪਨੀਆਂ ਦੇ ਜਿਹੜੇ ਦੇ ਇੰਜਨ ਟਰਬੋ ਆਉਂਦੇ, ਉਹਨਾਂ ਦੇ ਕਿਹੜੇ ਵਾਇਲ ਜੈਟ ਹੋਣੇ ਆ ਹਨਾ?
ਹਾਂ, ਨਹੀਂ ਹੁੰਦੇ। ਹਾਂ, ਸੋਨਾਲੀਕਾ ਆਉਂਦਾ, ਉਹਦੇ ਹੈ ਹੀ ਨਹੀਂ ਜੀ।
ਹਾਂ, ਉਹਦੇ ਹੈ ਨਹੀਂ। ਹੋਰ ਕੰਪਨੀਆਂ ਦੇ ਜਿੰਨੇ ਟਰਬੋ ਟਰੈਕਟਰ ਆਉਂਦੇ, ਉਹਨਾਂ ਦੇ ਕਿਹੜੇ ਵਾਲ ਜੈਟ ਆ?
ਹਾਂ ਹਾਂ, ਹੈ ਨਹੀਂ ਜੀ।
ਬਸ ਐਂ ਛੇਤੀ ਹੁੰਦਾ ਤਾਂ ਕੁਛ ਨਹੀਂ ਗਾ।
ਹਾਂ ਹਾਂ, ਸ਼ਿਵਰਾਜ ਨੂੰ ਟਰਬੋ ਲਾਈ ਦੇ, ਇਹਨਾਂ ਦੇ ਕਿਹੜਾ ਆਇਲ ਜੈਟ ਹੈ ਨਹੀਂ ਇਹਨਾਂ ਦੇ।
ਹੂੰ, ਬਾਕੀ ਬਸ ਠੀਕ ਆ। ਹਾਂ, ਹੈ ਨਹੀਂ, ਹੈ ਨਹੀਂ।
ਹੂੰ। ਇਹਨਾਂ ਇੰਜਨਾਂ 'ਚ ਹੈਗੇ ਕੰਪਨੀ ਦੇ, ਇਹਨਾਂ ਆਇਲ ਜੈਟ ਹੈਗੇ ਸਾਰਿਆਂ ਦੇ।
ਇਹ ਇਹ ਜਿਹੜਾ ਕਲਾਸਕਰ ਦਾ ਇੰਜਨ ਹੈ ਇਹ ਵੀ, ਇਹ ਜੇ ਸੀ ਬੀ ਵਾਲਾ।
ਹਾਂ, ਇਹ ਵੀ ਕਰ ਉਸ ਕਰਦਾ ਉਹਦੇ ਉਹਦੇ ਵੀ ਆਇਲ ਜੈਟ ਹੈਗਾ, ਉਹਦੇ ਹੋਰ ਤਰ੍ਹਾਂ ਦੇ ਹੁੰਦੇ ਨੇ।
ਅੱਛਾ,
ਆਇਲ ਜੈਟ ਆਈਸ਼ਰ ਦੇ ਵੀ ਆਉਂਦੇ ਆ।
ਠੀਕ ਹੈ,
ਹਾਂ, ਜਿਹੜੇ ਏਅਰ ਕੂਲਰ ਇੰਜਨ ਆ ਨਾ ਆਈਸ਼ਰ, ਉਹਨਾਂ ਦੇ ਵੀ ਆਇਲ ਜੈਟ ਆਉਂਦੇ ਆ।
ਠੀਕ ਹੈ, ਠੀਕ ਹੈ। ਚਲੋ, ਤੇ ਹੁਣ ਜੜੋ ਫਿਰ ਇਹਨੂੰ ਦਾ ਆਪਣਾ ਭੇਜਤਾ ਸੱਚ ਆਹ ਕਿ ਭੇਜਣਾ ਹਜੇ ਹੁਣ?
ਭੇਜ ਭੇਜਣਾ ਜੀ, ਉਹ ਐਤਵਾਰ ਬੰਦ ਆ ਦੁਕਾਨ।
ਹਾਂ ਯਾਰ।